ਮੇਰੇ ਪਿੱਛੇ ਕੂੜਾ ਵੇਖ ਕੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੋਣਾ ਵੀ ਮੈਂ ਕਿਸੇ ਕੂੜਾ ਕਰਕਟ ਵਾਲੀ ਥਾਂ ਦੇ ਉੱਤੇ ਪਹੁੰਚਿਆ ਹੋਇਆ। ਬਿਲਕੁਲ ਬਾਈ ਜੀ, ਥਾਂ ਤਾਂ ਕੂੜਾ ਕਰਕਟ ਵਾਲੀ ਹੈ ਇਸ ਟਾਈਮ, ਪਰ ਇਹ ਥਾਂ ਪਵਿੱਤਰ ਬਹੁਤ ਹੈ। ਬਾਈ ਜੀ, ਅਸਲ ਦੇ ਵਿੱਚ ਇਹ ਹੈ Kahnuwan chamb, Chota Ghallugahara. ਸਤਾਰਾਂ ਮਈ ਸਤਾਰਾਂ ਸੌ ਛਿਆਲੀ ਨੂੰ ਵਾਪਰਿਆ ਉਹ ਘੱਲੂਘਾਰਾ ਜਿਸ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਸਿੰਘ ਸ਼ਹੀਦ ਹੋ ਜਾਂਦੇ ਨੇ। ਚੱਪੇ ਚੱਪੇ ਦੇ ਉੱਤੇ ਇਸ ਧਰਤੀ ਦੇ ਉੱਤੇ ਲਹੂ ਡੁੱਲਿਆ ਹੋਇਆ, ਪਰ ਹਾਲ ਦੇਖ ਲਓ ਕੀ ਕੀਤਾ ਹੋਇਆ ਬਾਈ ਜੀ, ਖੜਿਆ ਨਹੀਂ ਜਾਂਦਾ ਇੱਥੇ। ਉਹ ਇੱਥੇ ਤਾਂ ਸਾਡੇ ਬੱਚਿਆਂ ਨੇ ਦੇਖਣ ਆਉਣਾ ਸੀਗਾ, ਪਰ ਹੁਣ ਬੱਚੇ ਕੀ ਦੇਖਣ ਇੱਥੇ, ਕੂੜਾ ਦੇਖਣ। ਤੇ ਬਾਈ ਇਹ Kahnuwan chamb ਇਤਿਹਾਸਕ ਉਹੀ
ਇਹ ਜੀ ਸਾਡੇ ਕਹਿੰਦੇ ਵੀ ਮਾੜੇ ਕਰਮ ਆ ਸਾਡੇ ਵੀ ਅਸੀਂ Kahnuwan chamb ਦੇ ਵਿੱਚ ਇਹ ਕੁਝ ਵੇਖ ਰਹੇ ਹਾਂ।
ਇਹ ਫਿਰ ਬਾਈ ਜੀ ਇਹਦੇ ਕਸੂਰਵਾਰ ਵੀ ਤੁਹਾਡੇ ਵਿੱਚੋਂ ਹੀ ਕੋਈ ਨਾ ਕੋਈ ਹੋਊਗਾ ਨਾ?
ਬਿਲਕੁਲ ਬਿਲਕੁਲ ਵੀਰ ਜੀ, ਇਹ ਕਸੂਰਵਾਰ ਸਾਡੀਆਂ ਪੰਚਾਇਤਾਂ ਤੇ ਜਾਂ ਸਾਡੇ ਲੋਕ ਵੀ ਆ ਜਿਨ੍ਹਾਂ ਨੇ ਉਦੋਂ ਡੱਕਿਆ ਨਹੀਂ। ਭਲੇ ਭਾਲੇ ਲੋਕ ਖੇਤੀਬਾੜੀ ਕਰਨ ਵਾਲੇ, ਜਿਹੜਾ ਬੰਦਾ ਆਵਾਜ਼ ਚੁੱਕਦਾ ਉਹਨੂੰ ਇਹ ਕਹਿ ਕੇ ਦਬਕਾਇਆ ਜਾਂਦਾ ਸੀ ਵੀ ਪਰਚਾ ਹੋ ਜਾਊਗਾ।
ਪਰਚਾ ਤਾਂ ਫਿਰ ਹੁਣ ਵੀ ਹੋ ਜਾਣਾ ਬਾਈ ਜੀ, ਜੇ ਤੁਸੀਂ ਹੁਣ ਬੋਲੋਗੇ। ਫਿਰ ਜੇ ਪਹਿਲਾਂ ਡਰਾਬੇ ਦਿੰਦੇ ਸੀ, ਡਰਾਬਾ ਤਾਂ ਹੁਣ ਵੀ ਦੇ ਸਕਦੇ।
ਕੋਈ ਗੱਲ ਨਹੀਂ, ਹੋ ਜਾਊਗਾ ਤੇ ਕੋਈ ਗੱਲ ਨਹੀਂ, ਹੁਣ ਸਿਰ ਮੱਥੇ ਬੰਨ੍ਹ ਕੇ ਤੁਰੇ, ਹੋ ਜਾਊਗਾ ਤੇ ਹੋ ਜੇ, ਪਰ ਇਹ ਆ ਵੀ ਅਸੀਂ ਪਰਚਾ ਹੋ ਜੇ ਸੌ ਵਾਰ ਹੋ ਜੇ, ਪਰ ਅਸੀਂ ਆਪਣੇ ਬੱਚੇ ਥੋੜ੍ਹੇ ਮਾਰਨੇ ਕੈਂਸਰ ਨਾਲ। ਭਾਈ ਤੇ ਜੇ ਗੰਗਵੀਰ ਨੂੰ ਇਹ ਚੀਜ਼ ਦਾ ਪਤਾ ਲੱਗਾ, ਤੁਹਾਨੂੰ ਪਤਾ ਲੱਗਾ, ਤੁਸੀਂ ਇੱਥੇ ਆਏ ਸਾਡੇ ਲਾਗੇ ਤੇ ਇਤਿਹਾਸ ਜਿਹੜੇ ਬੰਦੇ ਬੜੇ ਜਿਹੜੇ ਆਪਣੇ ਆਪ ਨੂੰ jathedar ਕਹਿੰਦੇ ਆ, ਕਿਸੇ ਨੂੰ ਕੋਈ ਚੀਜ਼ ਨਹੀਂ ਲੱਭਦੀ, ਇਹ ਸਭ ਨਾਂ ਦੀਆਂ ਗੱਲਾਂ ਰਹਿ ਗਈਆਂ। ਇਹ ਵੀਰ ਜੀ ਸਾਡੇ ਤੇ ਗੁੰਡਾਗਰਦੀ ਕਰਕੇ ਆ, ਵੇਖੋ ਤੁਹਾਨੂੰ ਫਰਦਾਂ ਵਿਦ ਦੇ ਰਹੇ ਆ, ਪ੍ਰੂਫ ਦੇ ਰਹੇ ਆ। ਇਹ ਜਗਤ ਸਿੰਘ ਹੋਣਾ ਦੀ ਪੈਲੀ, ਇਹਨਾਂ ਦੀ ਪੈਲੀ ਆ। ਚਾਰ ਕਰਮਾਂ ਦਾ ਰਾਹ ਪਾਰ ਜਾਂਦਾ ਗੁਰਦੁਆਰਾ ਸਾਹਿਬ ਨੂੰ, ਉਹ ਵੀ ਦੱਬ ਗਏ। ਇਹ ਧੱਕੇ ਨਾਲ ਮਾਲਕੀ ਦੇ ਵਿੱਚ ਵੀ ਕੂੜਾ ਸੁੱਟਣ ਦੇ। ਦੱਸੋ ਇਹ ਤੋਂ ਵੱਧ ਹੋਰ ਕੀ ਬਦਲਾਅ ਆਉਣਾ? ਸਾਡੇ ਕੋਲ ਸਾਰੇ ਜ਼ਿਮੀਂਦਾਰ ਭਰਾਵਾਂ ਕੋਲ ਟਰੈਕਟਰ ਟਰਾਲੀਆਂ ਬੜੀਆਂ ਵਧੀਆ ਹੈਗੀਆਂ। ਇਹ ਫਿਰ ਲੱਦ ਕੇ ਅਸੀਂ Gurdaspur ਦਾ Gurdaspur ਸੁੱਟਾਂਗੇ ਵੀ ਤੁਸੀਂ ਆਪਣਾ ਸਾਂਭ ਲਓ, ਅਸੀਂ ਆਪਣੀ ਪੈਲੀ ਸਾਂਭ ਲੈਂਦੇ ਹਾਂ। ਜਿਹੜਾ ਬਸ ਕਹਿੰਦਾ ਵੀ ਜਿੱਧਰ ਨੂੰ ਚੱਲਦਾ ਉਹਨੂੰ ਚੱਲੀ ਜਾਓ, ਜਿਹੜਾ ਮਰਦਾ ਮਰੀ ਜਾਵੇ। ਚਿੱਟੇ ਚੋਲੇ ਪਾ ਕੇ ਸਿਰਫ ਸਿੱਖ ਕੌਮ ਨੂੰ ਲੁੱਟਣ ਤੇ ਹੋਏ ਆ।
ਅੱਗੇ ਨਹੀਂ ਹੋਈ ਜੀ, ਜੇ ਕਹੇ ਦਿਓ ਐਮ ਐਲ ਏ ਕੋਲ ਜਾ ਵੜਦੇ ਆ। ਆ ਆ ਨੰਬਰ ਦਿੱਤੇ ਜੀ, ਸਾਡਾ ਨੰਬਰ ਵਿੱਚ ਦਿੱਤਾ
ਐਮ ਐਲ ਏ ਨੂੰ ਇੰਨਾ ਹੋਊਗਾ ਕਿਉਂ ਬਣਾਇਆ ਵਾ? ਐਮ ਐਲ ਏ ਕੀ ਆ ਜੀ? ਐਮ ਐਲ ਏ ਕੀ ਹੁੰਦਾ?
ਆ। ਮੈਂ ਮੁਲਾਜ਼ਮ ਸਰ, ਮੈਂ ਫਿਰ ਇੰਨੀ ਪਹੁੰਚ ਨਹੀਂ ਕਰ ਸਕਿਆ।
ਅੱਛਾ ਜੀ,
ਹੂੰ ਆਹ ਦੇਖੋ ਅੱਗੇ ਵੀ ਸਰ ਤਾਂ।
ਐਮ ਐਲ ਏ ਨੂੰ ਬਹੁਤ ਡਾਊਨ ਬਣਾਇਆ ਹੋਇਆ ਤੁਸੀਂ ਵੈਸੇ ਪਿੰਡ ਵਾਲਿਆਂ ਨੇ।
ਜਿਹੜਾ ਬੰਦਾ ਵੀ ਇਹ ਗੱਲ ਕਰਦਾ ਸੀ, ਸਾਨੂੰ ਸਪਸ਼ਟ ਰੂਪ ਵਿੱਚ ਇਹ ਗੱਲ ਕਹੀ ਜਾਂਦੀ ਸੀ ਵੀ Gurdaspur ਦੀ ਵੋਟ ਚਾਲੀ ਬਤਾਲੀ ਹਜ਼ਾਰ ਵੋਟ ਆ, ਤੁਹਾਡੀ ਪੰਜ ਸੱਤ ਸੌ ਵੋਟ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਬਾਈ ਜੀ, ਇਹ ਜਿਹੜਾ ਇਕਰਾਰਨਾਮਾ ਹੋਇਆ ਉਹਦੇ ਵਿੱਚ ਤਾਂ ਇਹ ਲਿਖਿਆ ਹੋਇਆ ਵੀ ਇਹਦੇ ਉੱਤੇ ਮਿੱਟੀ ਪਾਈ ਜਾਊਗੀ, ਪਰ ਇਹਦੇ ਉੱਤੇ ਤਾਂ ਮਿੱਟੀ ਕੀ ਪਾਉਣੀ ਸੀ, ਇਹ ਮੁੱਦੇ ਉੱਤੇ ਹੀ ਮਿੱਟੀ ਪਾਤੀ ਨਾ ਲੋਕਾਂ ਨੇ।
ਇਹ ਗੱਲਾਂ ਸੁਣਨ ਚਾਹੀਆਂ ਕਿ ਜਿਹੜੇ ਮੌਜੂਦਾ ਐਮ ਐਲ ਏ ਸੀ, ਚਲੋ ਪਾਰਟੀ ਕਿਸੇ ਦੀ ਕੋਈ ਵੀ ਹੋਵੇ, ਉਹ ਕਹਿੰਦੇ ਵੀ Gurdaspur ਨੂੰ ਸਾਫ਼ ਰੱਖਣਾ, ਤੁਸੀਂ ਮਰਦੇ ਤੇ ਮਰ ਜਾਓ, ਕੋਈ ਗੱਲ ਨਹੀਂ ਹੈਗੀ। ਇਹੀ ਮਤਲਬ ਨਿਕਲਦਾ, ਕਿਉਂਕਿ ਸ਼ਹਿਰ ਦਾ ਕੂੜਾ ਪਿੰਡ ਸਾਂਭੇ, ਇਹ ਕੋਈ ਗੱਲ ਨਹੀਂ ਬਣਦੀ।
ਉਹ ਤੇ ਗੱਲ ਕਹਿੰਦੇ ਨਹੀਂ, ਉਹ ਤੇ ਕਹਿੰਦੇ ਸਾਡਾ ਪਿੰਡ ਸਾਫ਼ ਹੋ ਰਿਹਾ, ਸ਼ਹਿਰ ਸਾਫ਼ ਹੋ ਰਿਹਾ, ਤੇ ਪਿੰਡ ਨੂੰ ਗੰਦਾ ਕਰਤਾ।
ਇਹ ਤਾਂ ਪਰਚੇ ਪਾਉਣ ਦੀ ਗੱਲ ਤੁਹਾਡੇ ਨਾਲ ਕਰ ਰਹੇ ਆ। ਇੱਥੇ ਤਾਂ ਸਿੰਘਾਂ ਦੇ ਪਰਚੇ ਦੂਜੇ ਸਾਈਡ ਨੂੰ ਪੈ ਗਏ, ਜੀਂਦੇ ਸਾੜ ਤੇ ਜੀ ਅੱਗ ਲਾਤੀ ਤਾਂ ਨਹੀਂ ਉਹ ਡਰੇ ਜੀ। ਬਾਰਾਂ ਪੰਦਰਾਂ ਹਜ਼ਾਰ ਸ਼ਹੀਦੀਆਂ ਇੱਥੇ ਹੋ ਜਾਂਦੀਆਂ ਨੇ, ਤੇ ਤੁਸੀਂ ਤਾਂ ਉਸੇ ਧਰਤੀ ਦੇ ਵਸਨੀਕ ਹੋ, ਤਾਂ ਇਹ ਲੋਕ ਕਦੋਂ ਤੋਂ ਫਿਰ ਡਰਾਕਲ ਹੋ ਗਏ?
ਸਾਰੀ ਦੁਨੀਆ ਨੂੰ ਪੁੱਛੋ, ਇਤਿਹਾਸ ਗਵਾਹ ਵਾ, ਉੱਥੇ ਜਾ ਕੇ ਵੇਖ ਲਓ, ਉੱਥੇ ਪੁਰਾਣੇ ਸਿੰਘਾਂ ਦੇ ਹਥਿਆਰ ਨਿਕਲੇ ਆ, ਉੱਥੇ ਉਹ ਰੱਖੇ ਗੁਰਦੁਆਰਾ ਸਾਹਿਬ ਉਹਨਾਂ ਨੇ।
ਇੱਥੇ ਵੀ ਹੋਣਗੇ ਜੀ ਫਿਰ?
ਇੱਥੇ ਬਿਲਕੁਲ ਹੋਣਗੇ, ਕਿਉਂਕਿ ਸ਼ਹੀਦ ਇੱਥੇ ਨਹੀਂ ਸ਼ਹੀਦ ਹੋਏ, ਹੁੱਕ ਕੀ ਪਤਾ ਦਸ ਕਿਲੋਮੀਟਰ, ਪੰਜ ਕਿਲੋਮੀਟਰ, ਦੋ ਕਿਲੋਮੀਟਰ ਕਿੱਥੇ ਕਿੱਥੇ ਉਹਨਾਂ ਦਾ ਖੂਨ ਡਿੱਗਾ।
ਜਾਂਦਾ ਨਾ ਵੀ ਜਿੱਥੇ ਭਾਈ ਗੋਲਕ ਜਿਹਦੀ ਉੱਥੇ ਹੀ ਕਹਿੰਦੇ ਜੀ ਇਹ ਧਿਆਨ ਦਿੰਦੇ ਆ। ਬਹੁਤ ਲੋਕ ਕਹਿੰਦੇ ਆ ਨਾ, ਇਹਨਾਂ ਦੇ ਉੱਤੇ ਇਲਜ਼ਾਮ ਬੜੇ ਲੱਗਦੇ ਆ ਜੀ।
ਵੀਰੇ ਹੁਣ ਵੀ ਤੇ ਗੁਰਦੁਆਰਾ ਸਾਹਿਬ ਗੋਲਕ ਗਿਣੀ ਜਾਂਦੀ ਆ, ਉਹਨਾਂ ਨੂੰ ਵੀ ਤਾਂ ਪਤਾ ਹੀ ਆ।
ਉਹਨੂੰ ਪਤਾ ਲੱਗਾ, ਉਹ ਕਹਿੰਦਾ ਜੀ ਹਾਂ ਸਰਪੰਚ ਬਣੂਗਾ, ਮੈਂ ਉਹ ਕੰਮ ਕਰੂਗਾ ਜੋ ਕਿਸੇ ਨੇ ਨਹੀਂ ਕੀਤਾ, ਤੇ ਉਹ ਕਰ ਗਿਆ ਤੇ ਮੁੜ ਕੇ ਮਗਰ ਦੂਜੇ ਵੀ ਕਰੀ ਗਏ, ਪੈਸੇ ਮਿਲਦੇ ਗਏ ਉਹਨੂੰ।
ਉਹਨਾਂ ਤਾਂ ਆਪਣੇ ਬੋਲ ਪਕਾ ਦਿੱਤੇ ਨਾ, ਉਹਨਾਂ ਉਹ ਕੰਮ ਕਰਤਾ ਜਿਹੜਾ ਕਿਸੇ ਨੇ ਕੀਤਾ ਨਾ ਕੋਈ ਕਰ ਸਕਦਾ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਚਮਕੌਰ ਸਾਹਿਬ ਦੀ ਗਲੀ ਦੇ ਚਮਕੌਰ ਸਾਹਿਬ ਉਹਨਾਂ ਦਾ ਜੰਗ ਹੋਈ ਆ, ਉਹਨਾਂ ਨੇ ਜੋੜਾ ਲਾਇਆ। ਜਦੋਂ ਉਹ ਲੰਘਣ ਲੱਗੇ ਤੇ ਉਹਨਾਂ ਨੇ ਸਿੰਘਾਂ ਨੇ ਕਿਹਾ ਜੋੜਾ ਨਾ ਲਾਓ, ਉਹ ਕਹਿੰਦੇ ਨਹੀਂ, ਇਹਨਾਂ ਦਾ ਖੂਨ ਕਿਤੇ ਮੇਰੇ ਜੋੜੇ ਨੂੰ ਨਾ ਲੱਗ ਜੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰੇ ਪਿੱਛੇ ਕੂੜਾ ਵੇਖ ਕੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੋਣਾ ਵੀ ਮੈਂ ਕਿਸੇ ਕੂੜਾ ਕਰਕਟ ਵਾਲੀ ਥਾਂ ਦੇ ਉੱਤੇ ਪਹੁੰਚਿਆ ਹੋਇਆ। ਬਿਲਕੁਲ ਬਾਈ ਜੀ, ਥਾਂ ਤਾਂ ਕੂੜਾ ਕਰਕਟ ਵਾਲੀ ਹੈ ਇਸ ਟਾਈਮ, ਪਰ ਇਹ ਥਾਂ ਪਵਿੱਤਰ ਬਹੁਤ ਹੈ। ਹੁਣ ਤੁਸੀਂ ਕਹੋਗੇ ਵੀ ਕੂੜੇ ਵਾਲੀ ਥਾਂ ਪਵਿੱਤਰ ਕਿਵੇਂ ਹੋ ਗਈ? ਬਾਈ ਜੀ ਅਸਲ ਦੇ ਵਿੱਚ ਇਹ ਹੈ Kahnuwan chamb, Chota Ghallugahara, ਸਤਾਰਾਂ ਮਈ ਸਤਾਰਾਂ ਸੌ ਛਿਆਲੀ ਨੂੰ ਵਾਪਰਿਆ ਉਹ ਘੱਲੂਘਾਰਾ ਜਿਸ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਸਿੰਘ ਸ਼ਹੀਦ ਹੋ ਜਾਂਦੇ ਨੇ। ਲਖਪਤ ਰਾਏ ਦੀਵਾਨ ਜਿਹੜਾ, ਜਦੋਂ ਉਹਦੇ ਭਰਾ ਐਮਨਾਬਾਦ ਦਾ ਫੌਜਦਾਰ ਜਿਹੜਾ ਰਹਿੰਦਾ ਜਸਪਤ ਰਾਏ ਦੀ ਸਿੰਘਾਂ ਨਾਲ ਲੜਦੇ ਸਮੇਂ ਮੌਤ ਹੁੰਦੀ ਹੈ, ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਤਾਂ ਲਖਪਤ ਰਾਏ ਨੇ ਬਦਲਾ ਲੈਣ ਦੇ ਲਈ ਸਿੰਘਾਂ ਤੋਂ ਉਹਨਾਂ ਦੇ ਉੱਤੇ ਅਟੈਕ ਕਰਨ ਦਾ ਗੱਲ ਕਹੀ ਤੇ ਉਸੇ ਨੂੰ ਲੈ ਕੇ ਜਦੋਂ ਨਵਾਬ ਕਪੂਰ ਸਿੰਘ ਹੋਰਾਂ ਨੂੰ ਪਤਾ ਲੱਗਦਾ ਤਾਂ ਇਸ ਛੰਭ ਦੇ ਵਿੱਚ ਸਿੰਘਾਂ ਨੂੰ ਇਕੱਤਰ ਹੋਣ ਦੇ ਲਈ ਕਿਹਾ ਜਾਂਦਾ। ਪੱਚੀ ਹਜ਼ਾਰ ਸਿੰਘ ਇੱਥੇ ਇਕੱਤਰ ਇਕੱਤਰ ਹੁੰਦਾ ਹੈ ਤੇ ਜਦੋਂ ਲੜਦੇ ਸਮੇਂ ਰਾਤ ਨੂੰ ਉਹ ਛੁਪਦੇ ਆ ਸਮਾਨ ਵਗੈਰਾ ਲੁੱਟ ਕੇ ਦੁਸ਼ਮਣਾਂ ਦਾ, ਤਾਂ ਇਸ ਜੰਗਲਨੁਮਾ ਏਰੀਏ ਨੂੰ ਜਾਂ ਇਸ ਛੰਭ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ ਤੇ ਜਿਸ ਦੇ ਵਿੱਚ ਦਸ ਤੋਂ ਬਾਰਾਂ ਹਜ਼ਾਰ ਸ਼ਹੀਦੀਆਂ ਹੁੰਦੀਆਂ ਨੇ। ਚੱਪੇ ਚੱਪੇ ਦੇ ਉੱਤੇ ਇਸ ਧਰਤੀ ਦੇ ਉੱਤੇ ਲਹੂ ਡੁੱਲਿਆ ਹੋਇਆ, ਪਰ ਹਾਲ ਦੇਖ ਲਓ ਕੀ ਕੀਤਾ ਹੋਇਆ ਬਾਈ ਜੀ, ਖੜਿਆ ਨਹੀਂ ਜਾਂਦਾ ਇੱਥੇ। ਉਹ ਇੱਥੇ ਤਾਂ ਸਾਡੇ ਬੱਚਿਆਂ ਨੇ ਦੇਖਣ ਆਉਣਾ ਸੀਗਾ, ਪਰ ਹੁਣ ਬੱਚੇ ਕੀ ਦੇਖਣ, ਇੱਥੇ ਕੂੜਾ ਦੇਖਣ।
ਤਾਂ ਇਸੇ ਨੂੰ ਲੈ ਕੇ ਪਿੰਡ ਵਾਸੀ ਵੀ ਬੜੇ ਦੁਖੀ ਨੇ। ਤਾਂ ਪਿੰਡ ਦੇ ਲਾਗ-ਪਾਸ ਦੇ ਨਗਰ ਦੇ ਜਿਹੜੇ ਲੋਕ ਨੇ ਉਹ ਇੱਥੇ ਇਕੱਤਰ ਹੋਏ ਨੇ। ਅਸੀਂ ਇਹਨਾਂ ਦੇ ਨਾਲ ਸਾਰੇ ਸਭਨਾਂ ਨਾਲ ਗੱਲਬਾਤ ਕਰਾਂਗੇ। ਇੱਕ interview ਤੁਹਾਡੀ ਜਿਹੜੀ ਹੈਗੀ ਆ, ਤੁਸੀਂ ਮੁਲਾਕਾਤ ਵੇਖੀ ਆ gangveer rathaour ਹੋਰਾਂ ਦੇ ਨਾਲ ਵੀ, ਤੇ ਹੁਣ ਅਗਲੀ ਮੁਲਾਕਾਤ ਜਿਹੜੀ ਅਸੀਂ ਇਹਨਾਂ ਭਰਾਵਾਂ ਦੇ ਨਾਲ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਜੀਤ ਸਿੰਘ ਹੈ ਜੀ।
ਤੇ ਬਾਈ ਇਹ Kahnuwan chamb ਇਤਿਹਾਸਕ ਉਹੀ
ਇਹ ਜੀ ਸਾਡੇ ਕਹਿੰਦੇ ਵੀ ਮਾੜੇ ਕਰਮ ਆ ਸਾਡੇ ਵੀ ਅਸੀਂ Kahnuwan chamb ਦੇ ਵਿੱਚ ਇਹ ਕੁਝ ਵੇਖ ਰਹੇ ਹਾਂ।
ਹੂੰ
ਇਹ ਤੁਹਾਨੂੰ ਸਾਹਮਣੇ ਗੁਰਦੁਆਰਾ ਕਰਮਸਰ ਪਿਪਲੀ ਸਾਹਿਬ ਦਿਖ ਰਿਹਾ, ਇੱਧਰ Chota Ghallugahara ਤੁਹਾਡੇ ਦਰਸ਼ਨ ਹੋ ਰਹੇ ਆ, ਇੱਧਰ ਬਾਬੇ ਚਕੱਤਾ ਸ਼ਾਹ ਦੀ ਪੀਰ ਦੀ ਬੜੀ ਜ਼ਹਿਰੀ ਜਗ੍ਹਾ।
ਹੂੰ
ਇਹ ਸਾਡੀ ਬਦਕਿਸਮਤੀ ਆ ਕਿ ਅਸੀਂ ਉਹ ਥਾਂ ਤੇ ਖਲੋਤੇ ਆ ਜਿਹਨੂੰ Kahnuwan chamb ਕਿਹਾ ਜਾਂਦਾ।
ਤੇ ਇਹ ਫਿਰ ਬਾਈ ਜੀ ਇਹਦੇ ਕਸੂਰਵਾਰ ਵੀ ਤੁਹਾਡੇ ਵਿੱਚੋਂ ਹੀ ਕੋਈ ਨਾ ਕੋਈ ਹੋਊਗਾ ਨਾ?
ਬਿਲਕੁਲ ਬਿਲਕੁਲ ਵੀਰ ਜੀ, ਇਹ ਕਸੂਰਵਾਰ ਸਾਡੀਆਂ ਪੰਚਾਇਤਾਂ ਤੇ ਜਾਂ ਸਾਡੇ ਲੋਕ ਵੀ ਆ ਜਿਨ੍ਹਾਂ ਨੇ ਉਦੋਂ ਡੱਕਿਆ ਨਹੀਂ ਜਾਂ ਜਦੋਂ ਸ਼ੁਰੂ ਹੋਇਆ ਉਦੋਂ ਬੰਦ ਨਹੀਂ ਕੀਤਾ।
ਹਾਂ, ਕਦੋਂ Dump ਬਣਾਇਆ ਗਿਆ ਸੀਗਾ?
ਇਹ ਤਕਰੀਬਨ ਪੰਦਰਾਂ ਤੋਂ ਅਠਾਰਾਂ ਸਾਲ ਹੋ ਗਏ ਜੀ।
ਤੇ ਪੰਦਰਾਂ ਤੋਂ ਅਠਾਰਾਂ ਸਾਲ ਦੇ ਵਿੱਚ ਕੋਈ ਇਹਦੇ ਬਾਬਤ ਬਾਈ ਵੀਡੀਓ ਨਹੀਂ ਆਈ, ਕੋਈ ਕਿਸੇ ਨੇ ਕੋਈ ਸਟੈਪ ਨਹੀਂ ਚੁੱਕਿਆ ਬਈ ਸਾਡੇ ਪਿੰਡ ਦੇ ਵਿੱਚ, ਨਾ ਕਿਸੇ ਮੀਡੀਆ ਨਾਲ ਸੰਪਰਕ ਕੀਤਾ। ਅਠਾਰਾਂ ਸਾਲ ਬਾਅਦ ਕਿਉਂ ਯਾਦ ਤੁਹਾਨੂੰ ਆ ਜਾਂਦੀ ਹੈ ਜੀ ਇਤਿਹਾਸ ਦੀ?
ਵੀਰ ਗੱਲ ਇਹ ਵੀ ਭਲੇ ਭਾਲੇ ਲੋਕ ਖੇਤੀਬਾੜੀ ਕਰਨ ਵਾਲੇ, ਜਿਹੜਾ ਬੰਦਾ ਆਵਾਜ਼ ਚੁੱਕਦਾ ਉਹਨੂੰ ਇਹ ਕਹਿ ਕੇ ਦਬਕਾਇਆ ਜਾਂਦਾ ਸੀ ਵੀ ਪਰਚਾ ਹੋ ਜਾਊਗਾ, ਪ੍ਰਸ਼ਾਸਨ ਨਾਲ ਨਹੀਂ ਅੜਨਾ। ਜਾਂ ਸਾਡਾ ਕੁਝ ਮੌਜੂਦਾ ਜਿਹੜੇ ਐਮ ਐਲ ਏ ਉਹ ਇਹ ਗੱਲ ਕਹਿੰਦੇ ਸੀ ਵੀ Gurdaspur ਦੀ ਚਾਲੀ ਬਤਾਲੀ ਹਜ਼ਾਰ ਵੋਟ ਆ, ਅਸੀਂ ਤੁਹਾਡੀ ਸੱਤ ਅੱਠ ਸੌ ਵੋਟ ਨੂੰ ਕੀ ਕਰੀਏ, ਇਹ ਕੂੜਾ ਸਾਨੂੰ ਸੁੱਟਣਾ ਹੀ ਪੈਣਾ।
ਹੂੰ
ਸੋ ਹਰ ਬੰਦਾ ਮਿਹਨਤ ਕਿਰਤੀ ਆ, ਚਲੋ ਉਦੋਂ ਬੰਦੇ ਨਹੀਂ ਬੋਲੇ, ਹੁਣ ਜਿਹੜੀ ਨਵੀਂ ਜਨਰੇਸ਼ਨ ਉਹਨਾਂ ਨੂੰ ਇਹ ਚੀਜ਼ ਫੀਲ ਹੋਈ ਵੀ ਇਹ ਸਾਡੇ ਆਉਣ ਵਾਸਤੇ ਸਾਡੀ ਮੌਤ ਬਣੂਗਾ। ਸੋ ਇਸ ਕਰਕੇ ਅਸੀਂ ਇਹ ਮੁੱਦਾ ਚੁੱਕਿਆ ਵੀ ਇਹ ਗੰਦ ਮੁਕਾਇਆ ਜਾਵੇ।
ਪਰਚਾ ਤਾਂ ਫਿਰ ਹੁਣ ਵੀ ਹੋ ਜਾਣਾ ਬਾਈ ਜੀ ਜੇ ਤੁਸੀਂ ਹੁਣ ਬੋਲੋਗੇ ਫਿਰ। ਜੇ ਪਹਿਲਾਂ ਡਰਾਬੇ ਦਿੰਦੇ ਸੀ, ਡਰਾਬਾ ਤਾਂ ਹੁਣ ਵੀ ਦੇ ਸਕਦੇ ਹੋ।
ਕੋਈ ਗੱਲ ਨਹੀਂ, ਹੋ ਜਾਊਗਾ ਤੇ ਕੋਈ ਗੱਲ ਨਹੀਂ, ਹੁਣ ਸਿਰ ਮੱਥੇ ਬੰਨ੍ਹ ਕੇ ਤੁਰੇ, ਹੋ ਜਾਊਗਾ ਤੇ ਹੋ ਜੇ, ਪਰ ਇਹ ਆ ਵੀ ਅਸੀਂ ਪਰਚਾ ਹੋ ਜੇ ਸੌ ਵਾਰ ਹੋ ਜੇ, ਪਰ ਅਸੀਂ ਆਪਣੇ ਬੱਚੇ ਥੋੜ੍ਹੇ ਮਾਰਨੇ ਕੈਂਸਰ ਨਾਲ ਭਾਜੀ। ਇੱਥੇ ਪਰਚੇ ਸਾਡੇ ਪਿੰਡ ਵਿੱਚ ਕੋਈ ਇਹੋ ਜਿਹਾ ਪਹਿਲਾਂ ਕੇਸ ਨਹੀਂ ਹੁੰਦਾ।
ਅੱਛਾ, ਕੈਂਸਰ ਵੀ ਹੋਣ ਲੱਗ ਗਿਆ।
ਆ ਪੰਜ ਛੇ ਕੇਸ ਸਾਡੇ ਪਿੰਡ ਕੈਂਸਰ ਦੇ ਹੋਏ ਆ। ਆ ਰੀਸੈਂਟ ਤਿੰਨ ਮਹੀਨੇ ਪਹਿਲਾਂ ਸਾਡਾ ਗੁੱਜਰ ਭਰਾ ਇੱਥੇ, ਉਹਦੀ ਮੌਤ ਹੋ ਗਈ ਕੈਂਸਰ ਦੇ ਨਾਲ। ਇਹ ਇਹਦੀ ਬਦੌਲਤ ਹੀ ਹੈ ਜਿਹੜਾ ਸਾਡੇ ਪਿੰਡ ਕੈਂਸਰ ਵੜਿਆ।
ਮਤਲਬ ਇਤਿਹਾਸ ਨਾਲੋਂ ਮੌਤ ਨੂੰ ਤੁਸੀਂ ਹੁਣ ਤਰਜੀਹ ਦੇ ਰਹੇ ਹੋ। ਪਹਿਲਾਂ ਇਤਿਹਾਸ ਵੱਲ, ਜਦੋਂ ਇਤਿਹਾਸ ਦੀ ਘਟਨਾ ਬਾਰੇ ਇਹ ਇਤਿਹਾਸਕ ਸਥਾਨ ਦੀ ਪਲੀਤ ਕੀਤਾ ਗਿਆ ਜੀ, ਉਦੋਂ ਕੋਈ ਨਹੀਂ ਉੱਠਿਆ। ਜਦੋਂ ਇਹੀ ਆ ਫਿਰ ਕਹਿੰਦੇ ਲੋਕ ਸਵਾਰਥੀ ਹੋ ਗਏ ਜੀ, ਕਿਸੇ ਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਹੈਗਾ।
ਕੱਖ ਨਹੀਂ ਵੀਰ, ਕਿਹੜੀ ਇਤਿਹਾਸ ਦੀ ਗੱਲ ਕਰਦੇ ਜੇ? ਗੰਗਵੀਰ ਨੂੰ ਇਹ ਚੀਜ਼ ਦਾ ਪਤਾ ਲੱਗਾ, ਤੁਹਾਨੂੰ ਪਤਾ ਲੱਗਾ, ਤੁਸੀਂ ਇੱਥੇ ਆਏ ਸਾਡੇ ਲਾਗੇ ਤੇ ਇਤਿਹਾਸ ਕਿਹੜੇ ਬੰਦੇ ਬੜੇ ਜਿਹੜੇ ਆਪਣੇ ਆਪ ਨੂੰ jathedar ਕਹਿੰਦੇ ਆ, ਕਿਸੇ ਨੂੰ ਕੋਈ ਚੀਜ਼ ਨਹੀਂ ਲੱਭਦੀ। ਇਹ ਸਭ ਨਾਂ ਦੀਆਂ ਗੱਲਾਂ ਰਹਿ ਗਈਆਂ। ਜਿਹੜਾ ਬਸ ਕਹਿੰਦਾ ਵੀ ਜਿੱਧਰ ਨੂੰ ਚੱਲਦਾ ਉਹਨੂੰ ਚੱਲੀ ਜਾਓ, ਜਿਹੜਾ ਮਰਦਾ ਮਰੀ ਜਾਵੇ। ਚਿੱਟੇ ਚੋਲੇ ਪਾ ਕੇ ਸਿਰਫ ਸਿੱਖ ਕੌਮ ਨੂੰ ਲੁੱਟਣ ਤੇ ਹੋਏ ਆ। ਕੋਈ ਮਰਦਾ ਕੋਈ ਰਹਿੰਦਾ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ।
ਕਦੇ ਇਸ ਛੰਭ ਦੇ ਉੱਤੇ ਕੋਈ ਮੰਤਰੀ ਵਗੈਰਾ ਕੋਈ ਆਇਆ ਬਾਈ? ਜਦੋਂ ਤੁਹਾਡੇ ਇੱਥੇ ਲੀਡਰ ਵੋਟਾਂ ਮੰਗਣ ਆਉਂਦੇ ਆ ਵਿਧਾਇਕ ਦੀਆਂ, ਤਾਂ ਉਹਨਾਂ ਨੂੰ ਕਦੇ ਸਵਾਲ ਕੀਤਾ ਬਈ ਭਾਈ ਆ Dump ਚੁਕਾਓ ਤਾਂ ਵੋਟ ਪਊਗੀ? ਕਦੇ ਤੁਸੀਂ ਬਾਈਕਾਟ ਕੀਤਾ ਕਦੇ?
ਵੇਖੋ, ਤੁਹਾਨੂੰ ਤਾਂ ਪਹਿਲਾਂ ਹੀ ਇਹ ਗੱਲ ਕਹੀ ਹੈ ਵੀ ਜਿਹੜਾ ਬੰਦਾ ਵੀ ਇਹ ਗੱਲ ਕਰਦਾ ਸੀ, ਸਾਨੂੰ ਸਪਸ਼ਟ ਰੂਪ ਵਿੱਚ ਇਹ ਗੱਲ ਕਹੀ ਜਾਂਦੀ ਸੀ ਵੀ Gurdaspur ਦੀ ਵੋਟ ਚਾਲੀ ਬਤਾਲੀ ਹਜ਼ਾਰ ਵੋਟ ਆ, ਤੁਹਾਡੀ ਪੰਜ ਸੱਤ ਸੌ ਵੋਟ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਇੰਨੀ ਗੱਲ ਕੋਈ ਜਿਹੜਾ ਸੁਣਨ ਵਿੱਚ ਆਇਆ, ਕਿਉਂਕਿ ਅਸੀਂ ਤਾਂ ਪਹਿਲਾਂ ਬਾਹਰ ਹੀ ਅਸੀਂ ਹੁਣ ਇੰਡੀਆ ਦੇ ਵਿੱਚ ਆਏ ਦੋ ਤਿੰਨ ਚਾਰ ਸਾਲ ਤੋਂ, ਇਹ ਗੱਲਾਂ ਸੁਣਨ ਚ ਆਈਆਂ ਕਿ ਜਿਹੜੇ ਮੌਜੂਦਾ ਐਮ ਐਲ ਏ ਸੀ, ਚਲੋ ਪਾਰਟੀ ਕਿਸੇ ਦੀ ਕੋਈ ਵੀ ਹੋਵੇ, ਉਹ ਕਹਿੰਦੇ ਵੀ Gurdaspur ਨੂੰ ਸਾਫ਼ ਰੱਖਣਾ, ਤੁਸੀਂ ਮਰਦੇ ਤੇ ਮਰ ਜਾਓ, ਕੋਈ ਗੱਲ ਨਹੀਂ ਹੈਗੀ। ਇਹੀ ਮਤਲਬ ਨਿਕਲਦਾ, ਕਿਉਂਕਿ ਸ਼ਹਿਰ ਦਾ ਕੂੜਾ ਪਿੰਡ ਸਾਂਭੇ, ਇਹ ਕੋਈ ਗੱਲ ਨਹੀਂ ਬਣਦੀ, ਉੱਤੋਂ ਇਤਿਹਾਸਕ ਧਰਤੀ ਹੈ।
ਪਰ ਇਤਿਹਾਸਕ ਧਰਤੀ ਹੈ ਬਾਈ ਜੀ, ਇਹ ਉਹ ਇਤਿਹਾਸਕ ਧਰਤੀ ਹੈ ਜਿੱਥੇ ਸਿੰਘਾਂ ਨੇ, ਇਹ ਤਾਂ ਪਰਚੇ ਪਾਉਣ ਦੀ ਗੱਲ ਤੁਹਾਡੇ ਨਾਲ ਕਰ ਰਹੇ ਆ, ਇੱਥੇ ਤਾਂ ਸਿੰਘਾਂ ਦੇ ਪਰਚੇ ਦੂਜੇ ਸਾਈਡ ਨੂੰ ਪੈ ਗਏ, ਜੀਂਦੇ ਸਾੜ ਤੇ ਜੀ ਅੱਗ ਲਾਤੀ ਤਾਂ ਨਹੀਂ ਉਹ ਡਰੇ ਜੀ। ਬਾਰਾਂ ਪੰਦਰਾਂ ਹਜ਼ਾਰ ਸ਼ਹੀਦੀਆਂ ਇੱਥੇ ਹੋ ਜਾਂਦੀਆਂ ਨੇ ਤੇ ਤੁਸੀਂ ਤਾਂ ਉਸੇ ਧਰਤੀ ਦੇ ਵਸਨੀਕ ਹੋ, ਤਾਂ ਇਹ ਲੋਕ ਕਦੋਂ ਤੋਂ ਫਿਰ ਡਰਾਕਲ ਹੋ ਗਏ ਵੀ ਪਰਚੇ ਦਾ ਹੀ ਕਹਿ ਕੇ ਪਿੱਛੇ ਹੀ ਹਟ ਗਏ ਜੀ ਬੋਲਣ ਤੋਂ?
ਵੀ ਜਿਹੜੇ ਲੋਕ ਡਰਦੇ ਚਲੋ ਪਿੱਛੇ ਹੋ ਗਏ, ਹੁਣ ਸਿਰ ਧੜ ਦੀ ਬਾਜੀ ਲਾ ਕੇ ਤੁਰੇ ਆ, ਸਾਰਾ ਪਿੰਡ ਨਾਲ ਖਲੋਤਾ ਵੀਰ ਜੀ। ਤੇ ਇਹ ਵੀ ਜਿਹੜੇ ਬੰਦਿਆਂ ਨੇ ਸ਼ੁਰੂ ਕਰਾਇਆ ਉਹ ਵੀ ਗੁਰਦੁਆਰੇ ਮੱਥਾ ਟੇਕਦੇ ਆ ਜਾ ਕੇ, ਜਿਹੜੇ ਬੰਦਿਆਂ ਨੇ ਦਸ ਪੰਦਰਾਂ ਸਾਲ ਬਾਅਦ 'ਚ ਚਲਾਇਆ ਉਹ ਵੀ ਗੁਰਦੁਆਰਾ ਸਾਹਿਬ ਹੀ ਜਾਂਦੇ ਆ। ਇਹ ਸਭ ਕਹਿਣ ਦੀਆਂ ਗੱਲਾਂ, ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਹੁਣ ਅਸੀਂ ਤੁਰੇ ਆ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ Punjab ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਹੜ੍ਹ ਆਏ ਨਾ, ਸਾਡੇ ਜਿੰਨੇ ਵੀਰ ਐਨ ਆਰ ਆਈ ਆ, ਜਿੰਨੇ ਸਾਡੇ ਪਿੰਡ ਦੇ ਆ, ਕਿਸੇ ਨੇ ਦਸ ਪਾਏ, ਕਿਸੇ ਨੇ ਪੰਜ ਪਾਏ, ਅਸੀਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਘਰ ਘਰ ਜਾ ਕੇ ਰਾਸ਼ਨ ਦਵਾਈ ਪਹੁੰਚਾਈ, ਅਸੀਂ ਪੁੰਨ ਕੀਤਾ ਸੀ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਅੱਜ ਸਾਨੂੰ ਇਹ ਕੈਂਸਰ ਦੇ ਰੋਗ ਤੋਂ ਮੁਕਤ ਕਰਾਉਣਾ ਤੇ ਸਾਡੇ ਨਾਲ ਸਾਡਾ ਸਾਥ ਦਿਓ। ਅਸੀਂ ਤੁਹਾਡੇ ਨਾਲ ਬੁਰੇ ਵਕਤ ਤੇ ਖਲੋਤੇ ਸੀ, ਸਾਡਾ ਸਾਰਾ ਪਿੰਡ ਤੁਹਾਨੂੰ ਇਹ ਚੀਜ਼ ਦੀ ਗੁਹਾਰ ਲਾਉਂਦਾ ਵੀ ਸਾਰੇ ਸਾਡੇ ਨਾਲ ਖਲੋਵੋ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਇਤਿਹਾਸਕ ਗੁਰਦੁਆਰੇ ਆ, ਅਸੀਂ ਤੇ ਚਲੋ ਜਿੰਨੀ ਕੁ ਸਾਡੀ ਸੋਝੀ ਬੋਲ ਸਕਦੇ, ਤੁਹਾਨੂੰ ਇਹ ਗੁਰਦੁਆਰਿਆਂ ਦਾ ਵੀ ਜ਼ਿਆਦਾ ਰਤਾ ਖਿਆਲ ਨਹੀਂ ਹੈਗਾ।
ਗੁਰਦੁਆਰੇ ਫਿਰ ਸ਼੍ਰੋਮਣੀ ਕਮੇਟੀ ਦੇ ਅੰਡਰ ਨਹੀਂ ਨਾ ਹੋਣੇ ਬਾਈ ਜੀ, ਅੰਡਰ ਉਹਨਾਂ ਦੇ ਅੰਡਰ ਹੈ ਵੈਸੇ।
ਵੀਰ ਜੀ ਅੰਡਰ ਨਹੀਂ ਹੈਗੇ, ਪਰ ਜਿਹੜਾ ਜਿਹੜਾ ਲਾਗੇ ਬਣਾਇਆ ਵਾ, ਅਜੂਬਾ ਬਣਾਇਆ, ਸਾਰੇ ਸ਼੍ਰੋਮਣੀ ਕਮੇਟੀ ਦੇ ਗੁਰੂ ਘਰ ਕਿਸੇ ਦੇ ਕੋਲ ਵੰਡਿਆ ਥੋੜਾ।
ਹਾਂ ਬਸ ਫਿਰ
ਇਹ ਨਹੀਂ ਹੁੰਦਾ ਵੀ ਕਾਰਜਕਾਲ ਉਹਦੇ ਕੋਲ ਨਹੀਂ ਹੈਗਾ ਤੇ ਅੰਡਰ।
ਕਿਹਾ ਜਾਂਦਾ ਨਾ ਵੀ ਜਿੱਥੇ ਭਾਈ ਗੋਲਕ ਜਿਹਦੀ ਉੱਥੇ ਹੀ ਕਹਿੰਦੇ ਜੀ ਇਹ ਧਿਆਨ ਦਿੰਦੇ ਆ, ਬਹੁਤ ਲੋਕ ਕਹਿੰਦੇ ਆ ਨਾ, ਇਹਨਾਂ ਦੇ ਉੱਤੇ ਇਲਜ਼ਾਮ ਬੜੇ ਲੱਗਦੇ ਆ ਜੀ।
ਵੀਰੇ ਹੁਣ ਵੀ ਤੇ ਗੁਰਦੁਆਰਾ ਸਾਹਿਬ ਗੋਲਕ ਗਿਣੀ ਜਾਂਦੀ ਆ, ਉਹਨਾਂ ਨੂੰ ਵੀ ਤਾਂ ਪਤਾ ਹੀ ਆ, ਉਹ ਵੀ ਲਾਗੇ ਦੇ ਪ੍ਰਧਾਨ ਸਾਹਿਬ ਆ। ਅਸੀਂ ਤੇ ਸਾਰਿਆਂ ਨੂੰ ਪੰਥਕ ਹੀ ਦੱਸਣੇ, ਜਿਹੜਾ ਚਿੱਟਾ ਚੋਲਾ ਪਾ ਕੇ ਆਉਂਦਾ ਅਸੀਂ ਤੇ ਪੰਥਕ ਹੀ ਕਹਿੰਦੇ ਆ ਉਹਨੂੰ, ਬਟ ਸਾਡੀ ਕੋਈ ਸਾਥ ਨਹੀਂ ਲੈਂਦਾ। ਚਲੋ ਅਸੀਂ ਤੁਹਾਡੇ ਮਾਧਿਅਮ ਰਾਹੀਂ Punjab ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀਆਂ ਜਿਹੜੀਆਂ ਪੰਥਕ ਜਥੇਬੰਦੀਆਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਸਾਡੇ ਸਾਰੇ ਨਗਰ ਵੱਲੋਂ ਵੀ ਸਾਡਾ ਇਹਦੇ ਵਿੱਚ ਸਾਥ ਦਿੱਤਾ ਜਾਵੇ ਤੇ ਇਹ ਜਿਹੜਾ ਕੂੜਾ ਕਰਕਟ ਸਾਡੇ ਇੱਥੇ ਬੰਦ ਹੋਵੇ, ਸਾਡੇ ਨਾਲ ਸਾਡਾ ਸਾਥ ਦਿਓ, ਅਸੀਂ ਤੁਹਾਡੇ ਸਾਰਾ ਪਿੰਡ ਅੱਗੇ ਲੱਗ ਕੇ ਤੁਰਾਂਗੇ।
ਜੇ ਜੇ ਨਹੀਂ ਬਾਈ ਜੀ ਸਾਫ਼ ਕਰਦੇ, ਮਤਲਬ ਕਿ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ, ਫਿਰ ਤੁਹਾਡਾ ਕੀ ਐਕਸ਼ਨ ਅੱਗੇ ਫਿਰ?
ਫਿਰ ਵੀਰ ਜੀ ਮਤਾ ਪਏ ਪਰਸੋਂ ਦਾ ਚੌਦਾਂ ਤਰੀਕ ਨੂੰ, ਸੋਲਾਂ ਨੂੰ, ਨਹੀਂ ਨਹੀਂ ਜਿਹੜੀ ਸੋਲਾਂ ਤਰੀਕ ਨੂੰ ਕਮੇਟੀ ਇਕੱਠੀ ਹੋਈ ਸੀ, ਉਹਦੇ ਵਿੱਚ ਬੁੱਧੀਜੀਵੀ ਲੋਕ ਆਏ ਸੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਕਾਨੂੰਨ ਨਾਲ ਚੱਲਣਾ। ਅਠਾਰਾਂ ਤਰੀਕ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿਆਂਗੇ ਤੇ ਉਹਨਾਂ ਨੂੰ ਸਮਾਂ ਦਿਆਂਗੇ ਵੀ ਇੰਨੇ ਦਿਨਾਂ ਦੇ ਵਿੱਚ ਵਿੱਚ ਇਹ ਚੀਜ਼ ਸਾਡੀ ਕਲੀਅਰ ਕਰੋ, ਇਹਨੂੰ ਬੰਦ ਕਰੋ। ਜੇ ਉਹ ਨਹੀਂ ਕਰਨਗੇ ਫਿਰ ਤੁਹਾਡੇ ਵਰਗੇ ਭਰਾਵਾਂ ਨੂੰ ਸੱਦ ਕੇ, ਗੰਗਵੀਰ ਵਰਗੇ ਵੀਰ ਬੁੱਧੀਜੀਵੀ ਸੱਦ ਕੇ ਇੱਥੇ ਖਾਸ ਨੋਟਿਸ ਲਾਵਾਂਗੇ। ਤੇ ਸਾਡੇ ਕੋਲ ਸਾਰੇ ਜ਼ਿਮੀਂਦਾਰ ਭਰਾਵਾਂ ਕੋਲ ਟਰੈਕਟਰ ਵਾਲੀਆਂ ਬੜੀਆਂ ਵਧੀਆ ਹੈਗੀਆਂ, ਇਹ ਫਿਰ ਲੱਦ ਕੇ ਅਸੀਂ Gurdaspur ਦਾ Gurdaspur ਸੁੱਟਾਂਗੇ ਵੀ ਤੁਸੀਂ ਆਪਣਾ ਸਾਂਭ ਲਓ, ਅਸੀਂ ਆਪਣੀ ਪੈਲੀ ਸਾਂਭ ਲੈਂਦੇ ਹਾਂ।
ਇਹ ਤੁਹਾਡਾ ਕੂੜਾ ਨਹੀਂ ਹੈਗਾ, ਇਹ ਸ਼ਹਿਰ ਤੋਂ ਆਉਂਦਾ ਹੈ ਜੀ।
ਵੀਰੇ ਸਾਡਾ ਕੂੜਾ ਨਹੀਂ ਹੈਗਾ, ਇਹਦੇ Gurdaspur ਸ਼ਹਿਰ ਦੇ ਹਸਪੀਟਲ ਦਾ ਗੰਦ, ਮੱਛੀ ਮਾਰਕੀਟ ਦਾ ਗੰਦ, ਇਹ ਸਾਰਾ ਸਾਡੀ ਇਤਿਹਾਸਕ ਧਰਤੀ 'ਤੇ ਸੁੱਟਿਆ ਜਾ ਰਿਹਾ। ਇਹ ਸਾਨੂੰ ਗਿਫਟ ਮਿਲਿਆ Gurdaspur ਵੱਲੋਂ ਭਾਜੀ।
ਅੱਛਾ, ਤੇ ਉਹ ਬਜ਼ੁਰਗ ਨੇ ਬਾਪੂ ਜੀ। ਬਾਪੂ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਤੁਸੀਂ?
ਚੜ੍ਹਦੀ ਕਲਾ।
ਕੀ ਨਾਮ ਹੈ ਜੀ ਤੁਹਾਡਾ? ਆਜੋ ਅੱਗੇ ਨੂੰ।
ਤਰਸੇਮ ਸਿੰਘ।
ਤਰਸੇਮ ਸਿੰਘ ਜੀ, ਇਹ ਤੁਸੀਂ ਤੇਰਾਂ ਚੌਦਾਂ ਸਾਲ ਤੋਂ ਦੇਖ ਰਹੇ ਇੱਥੇ ਕੂੜਾ, ਤੁਸੀਂ ਬੋਲੇ ਨਹੀਂ ਜੀ, ਤੁਸੀਂ ਤਾਂ ਮੋਹਤਬਰ।
ਹਾਂਜੀ। ਮੋਤਬਰ ਆ ਸਾਡਾ ਸਰਪੰਚ ਹੀ ਮੋਤਬਰ ਤੇ ਅਸੀਂ ਥੋੜ੍ਹਾ ਅਸੀਂ ਥੱਲੇ ਲੱਗਣਾ ਪੈਂਦਾ ਗਰੀਬਾਂ ਨੂੰ ਵੀ।
ਹੂੰ ਅੱਛਾ।
ਉਹਨੂੰ ਪਤਾ ਲੱਗਾ, ਉਹ ਕਹਿੰਦਾ ਜੀ ਹਾਂ ਸਰਪੰਚ ਬਣੂਗਾ, ਮੈਂ ਉਹ ਕੰਮ ਕਰੂੰਗਾ ਜੇ ਕਿਸੇ ਨੇ ਨਹੀਂ ਕੀਤਾ, ਤੇ ਉਹ ਕਰ ਗਿਆ ਤੇ ਮੁੜ ਕੇ ਮਗਰ ਦੂਜੇ ਵੀ ਕਰੀ ਗਏ, ਪੈਸੇ ਮਿਲਦੇ ਗਏ ਉਹਨੂੰ।
ਉਹਨਾਂ ਤਾਂ ਆਪਣੇ ਬੋਲ ਪਕਾ ਦਿੱਤੇ ਨਾ, ਉਹਨਾਂ ਉਹ ਕੰਮ ਕਰਤਾ ਜਿਹੜਾ ਕਿਸੇ ਨੇ ਕੀਤਾ ਨਾ ਕੋਈ ਕਰ ਸਕਦਾ।
ਉਹ ਆਸਟ੍ਰੇਲੀਆ ਜਾ ਵੜਿਆ ਆਪਣਾ ਟੱਬਰ ਰੋਡ ਲਾ ਕੇ, ਤੇ ਹੁਣ ਆਹ ਨਵੀਂ ਪੀੜ੍ਹੀ ਹਰ ਬੁੱਢਾ ਤੋਂ ਮੈਂ ਮੇਰੀ ਛੱਤਰ ਤੇ ਚਾਰ ਚੁਹੱਤਰ ਸਾਲ ਉਮਰ ਹੋ ਗਈ ਆ।
ਅੱਛਾ। ਅੱਛਾ।
ਇੱਥੇ ਇਹਨਾਂ ਇਹਨਾਂ ਨਾਲ ਡੁੱਬ ਕੇ ਅਸੀਂ ਨਿਕਲਦੇ ਪੱਠੇ ਲੈ ਕੇ, ਇੰਨਾ ਵਧੀਆ ਪਾਣੀ ਅਸੀਂ ਪੀਂਦੇ ਹੁੰਦੇ ਸੀ, ਨਹਾਉਂਦੇ, ਠੰਡਾ ਪਾਣੀ ਪਾਣੀ ਵਾ। ਜਿੱਥੇ ਹੁਣ ਖਲੋ ਮੈਂ ਇੱਥੇ ਦੋ ਦਿਨ ਪੱਠੇ ਵੱਢੇ, ਮੈਂ ਬਿਮਾਰ ਹੋ ਗਿਆ, ਮੇਰਾ ਸਾਹ ਰੁਕਣ ਪਿਆ। ਮੈਂ ਕਿਹਾ ਮੈਨੂੰ ਪਤਾ ਨਹੀਂ ਕੀ ਹੋਣ ਡਿਆ, ਮੈਂ ਨਹੀਂ ਮੁੜ ਕੇ ਆਇਆ ਇੱਥੇ ਪੱਠੇ ਲੈਣ। ਆਹ ਉੱਥੋਂ ਵੱਢੇ ਮੈਂ ਪੱਠੇ।
ਦੇਖਿਓ ਕਿਤੇ ਹੁਣ ਵੀ ਤੁਹਾਨੂੰ ਨਾਲ ਹੀ ਚੱਕ। ਠੀਕ ਹੈ ਹੁਣ ਤੁਸੀਂ?
ਨਹੀਂ, ਠੀਕ ਆ।
ਇੱਕ ਥਲੀ ਵੀਰੇ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵੀ ਜਿਹੜੇ ਨਗਰ ਕੌਂਸਲ Gurdaspur ਆ, ਜਿਹੜੇ ਟਰੱਕ ਭਰ ਕੇ ਆਏ ਇਹਦਾ ਖਜ਼ਾਨੇ ਦੇ, ਇਹਨਾਂ ਦੀ ਗੁੰਡਾਗਰਦੀ ਵੇਖੋ ਵੀ ਆ ਕੁਝ ਘਾਟੇ ਜ਼ਿਮੀਂਦਾਰ ਭਰਾ ਇੱਥੇ ਖਲੋਤੇ ਆ।
ਹਾਂਜੀ।
ਜਗਤ ਸਿਉਣੀ ਇਹ ਨੰਬਰੀ ਪੈਲੀ ਆ ਭਾਜੀ, ਇੱਥੋਂ ਸ਼ੁਰੂ ਹੁੰਦੀ ਪੰਚਾਇਤ ਦੀ ਪੈਲੀ।
ਹਾਂ
ਇਹ ਫਰਦਾਂ ਵੇਖੋ ਜਗਤ ਸਿਉਣਾ ਦੇ ਕੋਲ ਆ, ਤੁਹਾਨੂੰ ਮੌਕੇ ਤੇ ਆ ਵੇਖੋ ਵਿਖਾਲਦੇ ਆ।
ਹਾਂ
ਇਹ ਵੀਰ ਜੀ ਸਾਡੇ ਤੇ ਗੁੰਡਾਗਰਦੀ ਕਰਕੇ ਆ ਵੇਖੋ, ਤੁਹਾਨੂੰ ਫਰਦਾਂ ਵਿਧ ਦੇ ਰਹੇ ਆ, ਪ੍ਰੂਫ ਦੇ ਰਹੇ ਆ। ਇਹ ਜਗਤ ਸਿਉਣਾ ਦੀ ਪੈਲੀ, ਇਹਨਾਂ ਦੀ ਪੈਲੀ ਆ।
ਹਾਂ।
ਚਾਰ ਕਰਮਾਂ ਦਾ ਰਾਹ ਪਾਰ ਜਾਂਦਾ ਗੁਰਦੁਆਰਾ ਸਾਹਿਬ ਨੂੰ, ਉਹ ਵੀ ਦੱਬ ਗਏ। ਇਹ ਧੱਕੇ ਨਾਲ ਮਾਲਕੀ ਦੇ ਵਿੱਚ ਵੀ ਕੂੜਾ ਸੁੱਟਣ ਦੇ। ਦੱਸੋ ਇਸ ਤੋਂ ਵੱਧ ਹੋਰ ਕੀ ਬਦਲਾਅ ਆਉਣਾ? ਹੋਰ ਤੇ ਮੇਰੇ ਖਿਆਲ ਇਸ ਤੋਂ ਵੱਧ ਬਦਲਾਅ ਆ ਹੀ ਨਹੀਂ ਸਕਦਾ। ਆ ਵੇਖੋ ਤੁਹਾਨੂੰ ਫਰਦਾਂ ਦੇ ਰਹੇ ਆ।
ਅੱਛਾ, ਹਾਂਜੀ, ਤੁਹਾਡੀ ਜ਼ਮੀਨ ਹੈ ਜੀ?
ਹਾਂਜੀ, ਸਾਡੀ ਹੈ ਜੀ।
ਕੀ ਕਰਦੇ ਆ ਜੀ ਇਹ, ਮਤਲਬ ਕਿ ਕੀ ਕੀਤਾ ਇਹਨਾਂ ਨੇ?
ਇਹ ਸਾਰੇ ਨੇ ਜੋ Gurdaspur ਦਾ ਗੰਦ ਇੱਥੇ ਲਿਆ ਸੁੱਟ ਦਿੱਤਾ ਜੀ। ਅਸੀਂ ਕਹਿੰਦੇ ਰਹੇ ਵੀ ਸਾਡੀ ਜ਼ਮੀਨ 'ਚ ਨਾ ਸੁੱਟੋ, ਅਸੀਂ ਪਿੰਡ ਨੂੰ ਚਲੇ ਜਾਂਦੇ ਤਾਂ ਟਰਾਲੀ ਸੁੱਟ ਜਾਂਦੇ ਰਹੇ।
ਤੁਹਾਡੀ ਜ਼ਮੀਨ 'ਚ ਵੀ ਸੁੱਟੀ ਜਾਂਦੇ?
ਹਾਂ, ਹਾਂਜੀ ਹਾਂਜੀ, ਸਾਂਝਾ ਖਾਤਾ ਸਾਡਾ ਚਾਰਾਂ ਘਰਾਂ ਦਾ।
ਠੀਕ ਹੈ।
ਹਾਂਜੀ, ਇੱਥੇ ਸਾਡੀ ਦਾਦੀ ਚੌਲ ਚੂਲ ਖਾਂਦੀ ਰਹੀ, ਇੱਥੇ ਝੋਨਾ ਲਾਉਂਦੇ ਰਹੇ ਅਸੀਂ।
ਫਾਦਰ ਸਾਹਿਬ ਤੁਹਾਡੇ?
ਫਾਦਰ ਸਾਹਿਬ ਮਰ ਗਿਆ ਇੱਥੇ, ਅਟੈਕ ਹੋ ਗਿਆ, ਉਹ ਅਹ, ਹੋ ਗਿਆ ਕੈਂਸਰ ਹੋ ਗਿਆ ਇਸ
ਫਾਦਰ ਸਾਹਿਬ ਦੇ ਨਾਂ ਤੇ ਪਏ ਆ, ਦੇਖੋ ਨਾ।
ਇੱਥੇ?
ਹਾਂਜੀ, ਇੱਥੋਂ ਹੀ। ਹਾਂ, ਨੇੜੇ ਪੈਲੀ ਮੇਰੀ ਇੱਥੋਂ ਹੋਇਆ
ਮੈਂ ਕਿਹਾ ਆ ਫਾਦਰ ਸਾਹਿਬ, ਸਾਡੇ ਫਾਦਰਾਂ ਦੇ ਨਾਂ ਤੇ ਫਾਦਰ ਪਏ ਆ, ਦੇਖ ਲਓ।
ਹਾਂਜੀ। ਉਹ ਅੱਛਾ,
ਜੀ। ਆ ਦੇਖੋ।
ਕਮਾਦੀ ਤੋਂ ਕਮਾਦੀ ਸੀ ਇਹਦਾ
ਸੋ ਨਿੱਜੀ ਜਗ੍ਹਾ 'ਚ ਵੀ ਸੁੱਟੀ ਜਾਂਦੇ ਆ, ਤੁਹਾਡਾ ਜ਼ੋਰ ਨਹੀਂ ਚੱਲਦਾ?
ਹਾਂਜੀ। ਦੇਖੋ ਜੀ, ਅਸੀਂ ਰੌਲਾ ਰੂਲਾ ਪਾ ਕੇ ਚੱਲ ਜਾਂਦੇ ਹਾਂ, ਲੜ ਭਿੜ ਕੇ ਫਿਰ ਉੱਥੇ ਮਗਰੇ ਹੀ ਦਬਾ ਕੇ ਸਰਪੰਚ ਆਣ ਕੇ ਨੱਪ ਕੇ ਤੇ ਚੱਲ, ਕੋਈ ਗੱਲ ਹੀ ਨਹੀਂ। ਆ ਲਾਗੇ ਇੱਧਰ ਵੀ ਵੇਖ ਲਓ ਕਮਾਲ ਲੱਗਾ ਪਰਲੇ ਬੰਨੇ ਕਮਾਲ।
ਨਹੀਂ, ਜਿਹੜਾ ਜ਼ਿਮੀਂਦਾਰ ਹੁੰਦਾ ਉਹ ਤਾਂ ਜੀ ਆਪਣੀ ਵੱਟ ਨਹੀਂ ਮਾੜੀ ਜਿਹੀ ਹਿੱਲਣ ਦਿੰਦਾ ਤੇ
ਦੇਖੋ ਜੀ, ਹੁਣ ਰਾਹ ਦੇ ਵਿੱਚ ਖੋਬਾ ਖਾਬਾ ਬਾਅਦ ਕੱਲ੍ਹ ਨੂੰ ਚੁੱਕ ਲੈਂਦੇ ਹਾਂ, ਪਰਸੋਂ ਚੁੱਕ ਦਿੰਦੇ ਆ, ਗਾੜੀ ਗੱਡੀਆਂ ਜਾਂਦੀਆਂ ਨਹੀਂ ਇੱਥੇ, ਛੁੱਟੀ ਚੱਲ ਗਏ।
ਚਲੋ ਹੁਣ ਵੀਰ ਹੋਰੀ ਕਹਿੰਦੇ ਅਸੀਂ ਡੀਸੀ ਦਫ਼ਤਰ ਸੁੱਟੇ ਹੁਣ ਜਾ ਕੇ।
ਹਾਂਜੀ ਹਾਂਜੀ, ਡੀਸੀ ਦਫ਼ਤਰ ਛੁੱਟਿਆ ਆਵਾਂਗੇ ਜੀ। ਹਾਂਜੀ।
ਸਾਰਾ। ਸਭ ਤੋਂ ਪਹਿਲਾਂ ਤਾਂ ਇਹ ਇਹ ਜਿਹੜਾ ਮ- ਮਤਾ ਪਾਸ ਸਭ ਤੋਂ ਜਦੋਂ ਸ਼ੁਰੂ ਹੋਇਆ, ਆਹ ਮਤਾ ਪਾਸ ਹੋਇਆ ਜੀ।
ਆਹ ਮਤਾ।
ਹਾਂਜੀ, ਕਾਪੀ ਕਢਾਈ ਇਹਦੀ ਆ, ਦੇਖੋ। ਇਹ
ਅੱਛਾ, ਇਹ ਕਿ ਕਿਹੜੇ ਸੰਨ ਚ ਹੋਇਆ ਜੀ ਮਤਾ ਪਾਸ?
ਪੜ੍ਹੇ ਜਾਂ ਮੇਰੀ ਐਨਕ ਨਜ਼ਰ ਮਜ਼ੋਰ ਹੈ ਜੀ।
ਤਰੀਕ ਇੱਥੇ ਲਿਖੀ ਨਹੀਂ ਹੋਈ, ਸਾਫ਼ ਵੀ ਦਿਖ ਨਹੀਂ।
ਇੱਥੇ ਪਾਈ ਹੋਣੀ ਹੈ, ਇਹ ਇਹ ਦਸਤਖਤ ਥੱਲੇ ਪਾਈ ਹੋਣੀ ਜੀ, ਦੇਖੋ।
ਨਹੀਂ ਪਾਈ ਨਹੀਂ ਹੋਈ ਜੀ।
ਤਰੀਕ ਨਹੀਂ ਪਾਉਂਦੇ, ਸਿਆਣੇ ਬਹੁਤ ਆ ਜੀ। ਇਹ ਦੋ ਛੇ,
ਆਹ ਹੈਗੀ।
ਦੋ ਹਜ਼ਾਰ ਨੌ ਨੂੰ।
ਹਾਂਜੀ, ਨੌ।
ਇਹ ਤਾਂ ਤਿੰਨੇ ਸਰਕਾਰਾਂ ਵਾਲੀਆਂ ਉਦੋਂ ਤੋਂ ਤੇ ਬਿਲਕੁਲ ਕਰਿਆ ਕਿਸੇ ਨੇ ਨਹੀਂ ਕੁਛ।
ਜੀ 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 ਜੀ। ਨਹੀਂ ਪੜਿਆ ਤੇ ਹੈਗਾ, ਚਲੋ ਜਦੋਂ ਦਬਕਾਈ ਧਮਕਾਈ ਜਾਣਾ ਕਿਸੇ ਨੂੰ ਵੀ ਸਾਡੇ ਐਮਐਲਏ ਨਾਲ ਨਾ ਵਿਗੜ ਜੇ।
ਨਹੀਂ, ਮਤਲਬ ਕਿ ਸਰਕਾਰਾਂ ਨੇ ਕੁਝ ਨਹੀਂ ਕਰਿਆ ਕਿਸੇ।
ਨਹੀਂ ਜੀ ਨਹੀਂ, ਮਤਲਬ ਨਹੀਂ, ਤੁਹਾਡੇ ਸਾਹਮਣੇ ਜੋ ਕੀਤਾ ਸਾਡੇ ਪਿੰਡ ਨੂੰ ਜਿਹੜਾ ਗਿਫਟ ਮਿਲਿਆ ਤੁਹਾਡੇ ਸਾਹਮਣੇ ਆ ਵੀਰ ਜੀ। ਕੋਈ
ਦੋ ਦੋ ਫੁੱਟ ਮਿੱਟੀ ਪਾਉਣੀ ਹੈ ਤੇ ਕੋਈ ਇੱਥੇ ਨਹੀਂ ਕਹੇ ਨਹੀਂ ਪਾਈ।
ਕੋਈ ਕੋਈ ਸ਼ਰਤ ਨਹੀਂ ਪੂਰੀ।
ਕੂੜਾ ਪੱਧਰਾ ਕਰਕੇ ਇੱਕ ਦੋ ਫੁੱਟ ਮਿੱਟੀ ਪਵਾਈ ਜਾਵੇਗੀ, ਦੋ ਦੋ ਫੁੱਟ।
ਹਾਂ,
ਠੀਕ ਹੈ, ਇਹ ਠੇਕਾ ਤਿੰਨ ਸਾਲ ਲਈ ਹੋਵੇਗਾ, ਸਾਲ ਦਾ ਬਣਦਾ ਠੇਕਾ ਐਡਵਾਂਸ ਲਿਆ ਜਾਵੇਗਾ।
ਹਾਂ, ਉਹ ਆਪਣਾ ਹੱਕ ਹੈ।
ਇਹ ਪੰਚਾਇਤ ਲੈ ਰਹੀ ਆ, ਫਿਰ ਪੰਚਾਇਤ ਨੂੰ ਕਹੋ ਉਹਦੇ ਵਿੱਚੋਂ ਹੀ ਜਿਹੜੀਆਂ ਤੁਹਾਨੂੰ ਬਿਮਾਰੀਆਂ ਲੱਗ ਰਹੀਆਂ ਇਲਾਜ ਵੀ ਉਹਦੇ ਵਿੱਚੋਂ ਹੀ ਕਰਵਾ ਦਿਓ।
ਹਾਂਜੀ। ਉਹ ਸਰ ਉਹ ਲਾਗੇ ਨਹੀਂ ਵੱਜਦੇ ਜੀ, ਉਹ ਜੇ ਕਹੇ ਤੇ ਐਮ ਐਲ ਏ ਕੋਲ ਜਾ ਵੜਦੇ। ਆ ਆ ਆ ਨੰਬਰ ਦਿੱਤੇ ਜੀ, ਸਾਡਾ ਨੰਬਰ ਵਿੱਚ ਦਿੱਤਾ ਹੀ ਨਹੀਂ।
ਐਮ ਐਲ ਏ ਨੂੰ ਇੰਨਾ ਹੋਊਗਾ ਕਿਉਂ ਬਣਾਇਆ ਵਾ? ਐਮ ਐਲ ਏ ਕੀ ਆ ਜੀ? ਐਮ ਐਲ ਏ ਕੀ ਹੁੰਦਾ?
ਛੇਤੀ ਨਾਲ ਕਹਿੰਦੇ ਪੁਲਿਸ ਬੁਲਾ ਦਾਂਗੇ।
ਨਹੀਂ ਫਿਰ ਕੀ ਹੈ ਤਾਂ?
ਆ ਮੈਂ ਮੁਲਾਜ਼ਮ ਸਰ, ਮੈਂ ਫਿਰ ਇੰਨੀ ਪਹੁੰਚ ਨਹੀਂ ਕਰ ਸਕਿਆ।
ਅੱਛਾ ਜੀ,
ਹੂੰ ਆਹ ਦੇਖੋ ਅੱਗੇ ਵੀ ਸ਼ਰਤਾਂ।
ਐਮ ਐਲ ਏ ਨੂੰ ਬਹੁਤ ਡਾਊਨ ਬਣਾਇਆ ਹੋਇਆ ਤੁਸੀਂ ਵੈਸੇ ਪਿੰਡ ਵਾਲਿਆਂ ਨੇ।
ਇੱਥੇ ਇੱਕ ਵਾਰੀ ਪਾੜਾ ਸਾਹਿਬ ਆਏ ਜੀ, ਕਹਿੰਦੇ ਇਹ ਪੱਧਰੀ ਕਰਕੇ ਤੇ ਇੱਥੇ ਇੱਥੋਂ ਦੀ ਗਰਾਊਂਡ ਬਣਾ ਕੇ ਤੇ ਲਿਆਓ ਤੇ ਆਲੇ ਦੁਆਲੇ ਲਾਓ ਟੀਨਾਂ, ਤੇ ਮੁੜ ਕੇ ਕੱਖ ਵੀ ਨਹੀਂ।
ਅੱਛਾ, ਬਿਲਕੁਲ ਬਾਈ ਜੀ, ਇਹ ਜਿਹੜਾ ਇਕਰਾਰਨਾਮਾ ਹੋਇਆ ਉਹਦੇ ਵਿੱਚ ਤਾਂ ਇਹ ਲਿਖਿਆ ਹੋਇਆ ਵੀ ਇਹਦੇ ਉੱਤੇ ਮਿੱਟੀ ਪਾਈ ਜਾਊਗੀ, ਪਰ ਇਹਦੇ ਉੱਤੇ ਤਾਂ ਮਿੱਟੀ ਕੀ ਪਾਉਣੀ ਸੀ, ਇਹ ਮੁੱਦੇ ਉੱਤੇ ਹੀ ਮਿੱਟੀ ਪਾਤੀ ਨਾ ਲੋਕਾਂ ਨੇ। ਤਾਂ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਮੇਰਾ ਨਾਮ ਬਚਿੱਤਰ ਸਿੰਘ ਹੈ, ਸਾਬਕਾ ਸਰਪੰਚ।
ਸਾਬਕਾ ਸਰਪੰਚ ਕਿਹੜੇ ਸੰਨ 'ਚ ਰਹੇ ਜੀ? ਸਾ
ਮੈਂ ਰਿਹਾ ਜੀ ਦੋ ਤੋਂ ਸੱਤ।
ਤੁਸੀਂ ਬਚਾਓ ਹੋ ਗਿਆ ਫਿਰ ਤੁਹਾਡਾ ਇਹ ਦੋ ਹਜ਼ਾਰ ਨੌ।
ਮੇਰਾ ਬਚਾਅ ਹੋ ਗਿਆ।
ਤੁਹਾਡੇ ਨਾਲ ਵੀ ਕਿਸੇ ਨੇ ਕੀਤੀ ਆ ਜੀ?
ਨਹੀਂ, ਮੈਂ ਤੇ ਇਹੋ ਜਿਹੀ ਸਕੀਮ ਸੋਚੀ ਨਹੀਂ ਕਦੇ ਵੀ ਇਹ।
ਜੇ ਤੁਹਾਡੇ ਨਾਲ ਕਹਿੰਦੇ ਵੀ ਭਾਈ ਆਜੋ ਇਕਰਾਰ ਕਰੀਏ ਆਪਾਂ ਸਰਪੰਚ ਸਾਹਿਬ, ਤੁਹਾਨੂੰ ਵੀ ਥੋੜ੍ਹੇ ਜਿਹੇ।
ਨਹੀਂ ਨਹੀਂ ਭਾਜੀ, ਮੈਂ ਮੈਂ ਦਸ ਸਾਲ ਮੈਂਬਰ ਆ, ਪੰਜ ਸਾਲ ਮੈਂ ਸਰਪੰਚੀ ਕੀਤੀ, ਪੰਦਰਾਂ ਸਾਲ ਮੈਂ ਇਹ ਕੰਮ ਕੀਤਾ।
ਅੱਛਾ ਜੀ,
ਮੈਨੂੰ ਆ ਪਿੰਡ ਵਾਲੇ ਜਾਣਦੇ, ਪੁੱਛੋ ਜੇ ਕਿਸੇ ਦਾ ਇਹ ਕਾਨਾ ਵੀ ਕਿਤੇ ਖਾਧਾ ਹੋਵੇ। ਜਿੱਦਾਂ ਦੇ ਅਸੀਂ ਸਾਫ ਸੁਥਰੀ ਸਰਪੰਚੀ ਕੀਤੀ ਹੈ, ਕਰ ਹੀ ਨਹੀਂ ਸਕਦੇ ਲੋਕ।
ਫਿਰ ਜਦੋਂ ਤੁਸੀਂ ਸਰਪੰਚ ਸਾਹਿਬ ਸੀ, ਤੁਸੀਂ ਦੂਜੇ ਮੋਹਰਲੇ ਸਰਪੰਚ ਜਿਹੜੇ ਬਣੇ ਆ ਬਾਅਦ ਵਿੱਚ ਤੁਹਾਤੋਂ ਦੋ ਹਜ਼ਾਰ ਸੱਤ ਤੋਂ ਬਾਅਦ, ਉਹਨਾਂ ਨੂੰ ਨਹੀਂ ਨਸੀਹਤ ਦਿੱਤੀ ਵੀ ਭਾਈ ਇਹ ਗਲਤ ਕੰਮ ਹੋ ਰਿਹਾ?
ਉਹ ਮੇਰੇ ਐਂਟੀ, ਜਿਹਦੇ ਕਰਕੇ ਉਹ ਉਦੋਂ ਦਸ ਸਾਲ ਅਕਾਲੀਆਂ ਦੀ ਸਰਕਾਰ ਰਹੀ ਆ ਤੇ ਦਸ ਸਾਲ ਉਹਨਾਂ ਕੱਢੇ ਟੌਰ ਨਾਲ ਤੇ ਕੂੜਾ ਸੁੱਟਿਆ ਖੁੱਲਾ ਤੇ ਖਾਧਾ ਖੁੱਲਾ ਤੇ ਨੰਗੇ ਨਹਾਤੇ ਆ।
ਆਹ ਵੀ ਪੰਗਾ ਇੱਕ ਤਾਂ ਸਲਾਹ ਸੁਣਦੇ ਨਹੀਂ।
ਕੋਈ ਸ਼ੱਕ ਨਹੀਂ ਇਹਦੇ ਵਿੱਚ। ਇਹ ਪਿੰਡ ਵਾਲੇ ਜਿਹੜੇ ਆ, ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਤੰਗੀਆਂ ਇੱਥੇ ਅਸੀਂ ਪਾਣੀ ਪੀਂਦੇ ਨੇ, ਕੱਪੜਾ ਵਿਛਾ ਕੇ ਫੇਰ ਪਾਣੀ ਪੀਣਾ।
ਪਰ ਇੱਕ ਗੱਲ ਨੋਟ ਕਰਨ ਵਾਲੀ ਆ ਬਾਈ ਜੀ, gangveer rathaour ਹੋਰਾਂ ਨੇ ਜਿਹੜੀ ਕੀਤੀ ਹੈ ਵੀ ਸ਼ਹਿਰਾਂ ਵਾਲੇ ਤਾਂ ਪਲਾਟ ਵੀ ਲੈ ਲੈਂਦੇ ਆ, ਫਿਰ ਉਹ ਮੂਹਰੇ ਉਹਨਾਂ ਨੂੰ ਪਾਰਕ ਵੀ ਸੋਹਣੇ ਮਿਲ ਜਾਂਦੇ ਆ, ਤੇ ਕੂੜਾ ਖਾਣ ਨੂੰ ਪਿੰਡ ਵਾਲੇ ਜੀ, ਪਿੰਡਾਂ ਨੂੰ ਕੂੜੇ ਦੇ Dump ਬਣਾ ਦਿੱਤਾ ਗਿਆ। ਫਿਰ ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਉਹੀ ਫਿਰ ਆਪਣਾ ਕੂੜਾ ਸਾਂਭਣ।
ਉਹ ਭਾਜੀ, ਉਹ ਤੇ ਗੱਲ ਕਹਿੰਦੇ ਨਹੀਂ, ਉਹ ਤੇ ਕਹਿੰਦੇ ਸਾਡਾ ਪਿੰਡ ਸਾਫ਼ ਹੋ ਰਿਹਾ, ਸ਼ਹਿਰ ਸਾਫ਼ ਹੋ ਰਿਹਾ ਤੇ ਪਿੰਡ ਨੂੰ ਗੰਦਾ ਕਰਤਾ। ਇਹਨਾਂ ਨੂੰ ਪਾਰਕਾਂ ਚਾਹੀਦੀਆਂ, ਇਹਨਾਂ ਲੋਕਾਂ ਨੂੰ ਵੀ ਪਾਰਕ ਚਾਹੀਦੀ। ਇਹ ਜਿਹੜਾ ਕਿਰਪਾ ਕਰਕੇ ਸਾਰੇ ਅਸੀਂ ਐਮ ਐਲ ਏ ਨੂੰ, ਜਿੰਨੀ ਗੌਰਮੈਂਟ ਜਿਹੜੀ ਵੀ ਆਉਂਦੀ ਆ, ਅਸੀਂ ਸਾਰਿਆਂ ਨੂੰ ਬੇਨਤੀਆਂ ਕਰ ਕਰ ਵੇਖ ਲਈਆਂ, ਕੋਈ ਨਹੀਂ ਮੰਨਦਾ। ਆਹ ਆਹ ਦਿਨ ਹੁਣ ਜਾਣ ਡਿਆ ਸਰਪੰਚੀ ਦੇ। ਹੁਣ ਲੋਕਾਂ ਨੂੰ ਐਲਾਨ ਹੋਇਆ ਨਾ, ਇੱਥੇ ਮੇਰਾ ਖਿਆਲ ਸਾਡੇ ਪਿੰਡ 'ਚ ਦਸ ਸਰਪੰਚ ਆ ਕੂੜਾ ਖਾਣ ਨੂੰ ਫਿਰਦੇ,
ਆਹ ਖਲੋਂਦੇ ਸਰਪੰਚ।
ਦਸ ਸਰਪੰਚ ਖਲੋ ਰਹੇ ਆ ਵੀ ਅਸੀਂ ਕੂੜਾ ਖਾਣਾ। ਉਹ ਮਰ ਜਾਓ, ਮੈਂ ਕੂੜਾ ਖਾ ਲਓ। ਕੋਈ ਕਹਿੰਦਾ ਇਹ ਸੋਨੇ ਦਾ ਅੰਡਾ ਪਿੰਡ ਨੂੰ ਮਿਲਿਆ, ਉਹ ਸੋਨੇ ਦਾ ਅੰਡਾ ਖਾਣ ਵਾਲੇ ਮਰ ਗਏ ਤੇ ਸੋਨੇ ਦਾ ਅੰਡਾ ਖਾਣਾ ਕਿਹਨਾਂ ਇਹਨੂੰ?
ਜਿਹੜੇ ਸਰਪੰਚੀ ਦੇ ਦਾਅਵੇਦਾਰ ਕਹਾਉਂਦੇ ਆ, ਇੱਥੇ ਬੋੜਿਆ ਕੋਈ ਇਸ ਟਾਈਮ ਆਇਆ ਹੋਇਆ ਜੀ?
ਆਹ ਹੈਗੇ ਆ, ਐਵੇਂ ਝੂਠ ਕਿਉਂ ਬੋਲਣਾ। ਨਹੀਂ ਨਹੀਂ, ਕਿਆ- ਯਾਰ ਉਹਨਾਂ ਦੇ ਵਿਚਾਰ ਤੇ ਸੁਣੋ ਆ ਮੇਰਾ ਭਰਾ।
ਉਹ ਸਾ ਫਿਰ ਫਿਰ ਨਹੀਂ ਨਹੀਂ, ਜਿਹੜੇ ਦਾਅਵੇਦਾਰ ਹੈਗੇ ਆ ਫਿਰ ਉਹ ਕਿਵੇਂ ਹੋ ਗਏ ਕੂੜਾ ਖਾਣ ਵਾਲੇ? ਉਹ ਤਾਂ ਇੱਥੇ ਤੁਹਾਡੇ ਹੱਕ 'ਚ ਪਹੁੰਚੇ ਹੋਏ ਜੀ।
ਨਹੀਂ ਭਾਜੀ, ਇਹ ਸਾਰੇ ਨਹੀਂ ਨਾ ਕੂੜਾ ਖਾਣਾ, ਅਜੇ ਤੇ ਤਿਆਰ ਹੋਣੇ ਆ, ਅਜੇ ਤੇ ਅਜੇ ਤੇ ਤਿਆਰ ਹੋ ਰਹੇ ਆ। ਇਹਨੇ ਵੇਖੋ ਜਿਨ੍ਹਾਂ ਨੇ, ਉਹ ਮੇਰੀ ਗੱਲ ਸੁਣ, ਜਿਨ੍ਹਾਂ ਨੇ ਖਾਣਾ ਨਾ ਉਹ ਨਹੀਂ ਆਏ ਇੱਥੇ। ਇਹਨਾਂ ਨਹੀਂ ਖਾਣਾ, ਇਹਨਾਂ ਨੇ ਇਹ ਤਾਂ ਧੁੱਪੇ ਮਰਨ ਦੇ।
ਹਾਂ, ਆਹ ਦਿਖਾ ਦਿਓ ਜੀ ਇੱਧਰ ਕੈਮਰੇ ਦੇ ਉੱਤੇ, ਕਿਹੜੇ ਨੇ ਦਾਅਵੇਦਾਰ ਜੀ? ਸਤਨਾਮ ਸਿੰਘ ਜੀ। ਸਤਨਾਮ ਸਿੰਘ ਜੀ, ਮੰਨ ਲਓ ਸਰਪੰਚ ਤੁਹਾਨੂੰ ਬਣਾਤਾ ਲੋਕਾਂ ਨੇ ਜੀ, ਬ- ਬਣ ਜਾਂਦੇ ਹੋ, ਆਹ ਜ਼ਿੰਮੇਵਾਰੀ ਲੈਂਦੇ ਹੋ ਵੀ ਚਾਹੇ ਜੇਲ੍ਹ ਜਾਣਾ ਪਵੇ ਕੂੜਾ ਚੁਕਾਉਣਾ ਹੀ ਚੁਕਾਉਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਜਿਹੜੇ ਤੁਸੀਂ ਐਡੀ ਦੂਰੋਂ ਧੁੱਪ ਦੇ ਵਿੱਚ ਤੇ ਇੰਨਾ ਲੰਮਾ ਪੈਂਡਾ ਤੈਅ ਕਰਕੇ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੱਖੀਆਂ ਝੱਲ ਰਹੇ ਜਿਹੜੇ
ਜਿਹੜੇ ਮੱਖੀਆਂ ਝੱਲ ਰਹੇ ਹੋ, ਮੈਨੂੰ ਲੱਗਦਾ ਕਿ ਤੁਹਾਡੀ ਗੱਡੀ ਦੇ ਵਿੱਚ ਇੰਨੀਆਂ ਮੱਖੀਆਂ ਜਾਣਗੀਆਂ, ਚਾਰ ਦਿਨ ਤੱਕ ਤੁਹਾਡੀ ਗੱਡੀ 'ਚੋਂ ਮੱਖੀ ਨਹੀਂ ਜਾਣੀ।
ਬਾਬਾ ਜੀ, ਐਂ ਨਾ ਕਹੋ।
ਤੇ ਦੂਜੀ ਗੱਲ ਵੀਰ ਜੀ, ਤੁਸੀਂ ਆਖਿਆ ਵਾ ਜੇ ਇਹ ਪਿੰਡ ਦਾਅਵੇਦਾਰ ਬਣਾਉਂਦਾ ਮੈਨੂੰ ਕੋਈ, ਮੈਨੂੰ ਜ਼ਿੰਮੇਵਾਰੀ ਦਿੰਦਾ, ਮੈਂ ਪੈਂਤੀ ਸਾਲ ਨੌਕਰੀ ਆਰਮੀ 'ਚ ਕਰਕੇ ਆਇਆ, ਵਧੀਆ ਤਰੀਕੇ ਨਾਲ ਬਿਨਾਂ ਦਾਗ ਤੋਂ ਆਇਆ, ਤੇ ਮੈਨੂੰ ਕੋਈ ਮੌਜੂਦਾ ਕੋਈ ਮੈਨੂੰ ਜਿੱਦਾਂ ਕਿ ਤੁਸੀਂ ਕਹਿਣ ਦੇ ਆ ਸਾਰੇ ਪਿੰਡ ਦੇ ਨਗਰ ਦੇ ਤੈਨੂੰ ਸਰਪੰਚ ਬਣਾਵਾਂਗੇ, ਤੇ ਮੈਂ ਇਹਦੇ ਵਰਖਲਾਫ ਆ।
ਸੱਚੀ ਗੱਲ ਹੈ।
ਇਹ ਸ਼ਹੀਦਾਂ ਦੀ ਧਰਤੀ ਆ ਜਿੱਥੇ ਅਸੀਂ ਨਤਮਸਤਕ ਹੁੰਨੇ ਆ, ਦੁਨੀਆ ਦੂਰੋਂ ਦੂਰੋਂ ਆਉਂਦੀ ਆ। Kahnuwan chamb ਦੇ ਨਾਂ ਨਾਲ Chota Ghallugahara ਸਾਹਿਬ ਜਾਣਿਆ ਜਾਂਦਾ, ਪਿਪਲੀ ਸਾਹਿਬ ਗੁਰਦੁਆਰਾ, ਜਦੋਂ ਉਹਦਾ ਨੀਂਹ ਪੱਥਰ ਰੱਖਿਆ ਗਿਆ, ਸਾਰੀ ਦੁਨੀਆ ਨੂੰ ਪੁੱਛੋ, ਇਤਿਹਾਸ ਗਵਾਹ ਵਾ, ਉੱਥੇ ਜਾ ਕੇ ਵੇਖ ਲਓ, ਉੱਥੇ ਪੁਰਾਣੇ ਸਿੰਘਾਂ ਦੇ ਹਥਿਆਰ ਨਿਕਲੇ ਆ, ਉੱਥੇ ਉਹ ਰੱਖੇ ਗੁਰਦੁਆਰਾ ਸਾਹਿਬ ਉਹਨਾਂ ਨੇ।
ਇੱਥੇ ਵੀ ਹੋਣਗੇ ਜੀ ਫਿਰ?
ਇੱਥੇ ਬਿਲਕੁਲ ਹੋਣਗੇ, ਕਿਉਂਕਿ ਸ਼ਹੀਦ ਇੱਥੇ ਨਹੀਂ ਸ਼ਹੀਦ ਹੋਏ, ਹੁੱਕ ਕੀ ਪਤਾ ਦਸ ਕਿਲੋਮੀਟਰ, ਪੰਜ ਕਿਲੋਮੀਟਰ, ਦੋ ਕਿਲੋਮੀਟਰ ਕਿੱਥੇ ਕਿੱਥੇ ਉਹਨਾਂ ਦਾ ਖੂਨ ਡਿੱਗਾ। ਤੇ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਚਮਕੌਰ ਸਾਹਿਬ ਦੀ ਗਲੀ ਦੇ ਚਮਕੌਰ ਸਾਹਿਬ ਉਹਨਾਂ ਦਾ ਜੰਗ ਹੋਈ ਆ, ਉਹਨਾਂ ਨੇ ਜੋੜਾ ਲਾਇਆ ਜਦੋਂ ਉਹ ਲੰਘਣ ਲੱਗੇ, ਤੇ ਉਹਨਾਂ ਨੇ ਸਿੰਘਾਂ ਨੇ ਕਿਹਾ ਜੋੜਾ ਨਾ ਲਾਓ, ਉਹ ਕਹਿੰਦੇ ਨਹੀਂ, ਇਹਨਾਂ ਦਾ ਖੂਨ ਕਿਤੇ ਮੇਰੇ ਜੋੜੇ ਨੂੰ ਨਾ ਲੱਗ ਜੇ। ਇੰਨੀ ਇੰਨਾ ਵੱਡਾ ਉਹਨਾਂ ਨੇ ਸਾਡੇ ਸਿਰ ਤੇ ਪੱਗ ਬੱਧੀ, ਦਾੜੇ ਰਖਾਏ, ਸਿੱਖ ਕੌਮ ਨੂੰ ਉੱਪਰ ਚੱਕਿਆ, ਤੇ ਸਿੱਖਾਂ ਕੋ ਲੋਕ ਘਬਰਾਉਂਦੇ ਵੀ ਆ, ਬਾਹਰ ਅਸੀਂ ਜਾਂਦੇ ਆ, ਸਾਰਾ ਇਲਾਕਾ ਮੈਂ ਘੁੰਮਿਆ, ਪਰ ਇਹ ਚੀਜ਼ ਜਿਹੜੀ ਆ ਇਹ ਬਹੁਤ ਮਾੜੀ ਹੈ। ਸਾਰਾ ਗੰਦ ਦੇਖ ਲਓ ਤੁਸੀਂ, ਹਸਪਤਾਲ ਦੇ ਵਿੱਚ ਦਾਖਲ ਹੁੰਦੇ ਹੋ, ਐਡਮਿਟ ਹੁੰਦੇ ਹੋ, ਤੇ ਹਸਪਤਾਲ ਦੇ ਵਿੱਚ ਜਿਹੜਾ ਬੰਦਾ ਮਰੀਜ਼ ਦੀ ਖਬਰ ਲੈਣ ਜਾਂਦਾ, ਉਹ ਵੇਖੋ ਕਿੰਨਾ ਔਖਾ ਦਸ ਕੁ ਮਿੰਟ ਉੱਥੇ ਬਹਿੰਦਾ ਵਾ, ਕਿੰਨੀ ਮੁਸ਼ਕ ਆਉਂਦੀ ਆ ਦਵਾਈਆਂ ਦੀ, ਬਦਬੂ ਦੀ। ਇੱਥੇ ਤਾਂ ਅਸੀਂ ਬਦਬੂ 'ਚ ਖੜ੍ਹੇ ਹਾਂ, ਅਸੀਂ ਤਾਂ ਨਰਕ 'ਚ ਖੜ੍ਹੇ ਹਾਂ। ਇੱਥੇ ਤਾਂ ਪਾਣੀ ਚੈੱਕ ਕਰਾ ਲਓ, ਇੱਥੇ ਦੀ ਮਿੱਟੀ ਚੈੱਕ ਕਰਾ ਲਓ, ਹਵਾ ਚੈੱਕ ਕਰਾ ਲਓ, ਇਹ ਬਿਲਕੁਲ ਜ਼ਹਿਰ ਬਣ ਚੁੱਕੀ ਆ। ਤੇ ਮੇਰੀ ਸ- ਗੁਜ਼ਾਰਿਸ਼ ਹੈ ਨਗਰ ਕੌਂਸਲ, ਮਾਨਯੋਗ ਡੀਸੀ ਸਾਹਿਬ ਨੂੰ ਵੀ ਇਹ ਗੱਲ ਜਿਹੜੀ ਆ ਆਪਣੇ ਧਿਆਨ ਵਿੱਚ ਲਿਆ ਕੇ ਤੇ ਕਿਰਪਾ ਕਰਕੇ ਬੰਦ ਕੀਤਾ ਜਾਵੇ।
ਨਹੀਂ ਤਾਂ ਫਿਰ ਇੱਥੇ ਮੋਰਚਾ ਲੱਗੂਗਾ?
ਮੋਰਚਾ ਪੱਕਾ ਲੱਗੇਗਾ ਜੀ।
ਕਿੰਨੇ ਪਿੰਡਾਂ ਦਾ?
ਇਹ ਤੇ ਆਉਣ ਵਾਲਾ ਸਮਾਂ ਦੱਸੇਗਾ, ਆਉਣ ਵਾਲਾ ਸਮਾਂ ਦੱਸੇਗਾ।
ਹੂੰ
ਤੇ ਬਾਕੀ ਕੋਈ ਗੱਲ ਨਹੀਂ ਕਿ ਸਾਰੀ ਦੁਨੀਆ ਸਾਥ ਆ, ਆਲੇ ਦੁਆਲੇ ਦੇ ਜਿੰਨੇ ਪਿੰਡ ਵਾ ਸਾਰੇ ਸਾਥ ਆ।
ਜਿਨ੍ਹਾਂ ਨੂੰ ਇਸ ਕੂੜੇ ਦਾ ਬਿਮਾਰੀਆਂ ਕਰਕੇ ਦੁੱਖ ਹੈ ਉਹ ਤਾਂ ਆਉਣਗੇ ਹੀ ਆਉਣਗੇ, ਜਿਨ੍ਹਾਂ ਨੂੰ ਹੁਣ ਸ਼ਹੀਦ ਸਿੰਘਾਂ ਦੀ ਇਸ ਪਵਿੱਤਰ ਧਰਤੀ ਕਰਕੇ ਕੋਈ ਹੋਇਆ, ਫਿਰ ਉਹ ਵੀ ਆਉਣਗੇ।
ਬਿਲਕੁਲ ਜੀ, ਸਿੱਖ ਕੌਮ ਹੈ ਜਿਹੜੀ।
ਇਹ ਮਸਲਾ ਹੁਣ ਸੰਸਾਰ ਭਰ ਦੇ ਸਿੱਖਾਂ ਦਾ ਹੋ ਗਿਆ।
ਬਿਲਕੁਲ ਜੀ, ਦੂਰ ਦਰਾਡੇ ਬੈਠੇ ਸਿੰਘ ਜਿਹੜੇ ਆ, ਮਤਲਬ ਸੁਣਦੇ ਆ ਸਾਰਾ ਕੁਝ। ਤੇ ਇਹ ਹੁਣ Kahnuwan ਦਾ ਸਭ ਨੂੰ ਬਚਾਉਣ ਵਾਸਤੇ ਤੇ ਅਸੀਂ ਬੇਨਤੀ ਕਰਦੇ ਆ ਵੀ ਸਾਰੇ ਇਕੱਠੇ ਹੋ ਕੇ ਇਹਨੂੰ ਪਾਣੀ ਬ- ਆਪਣਾ ਇਹਨੂੰ ਬਚਾਇਆ ਜਾਵੇ। ਇੱਥੇ ਅਸੀਂ ਪੱਠੇ ਵੱਢਦੇ ਰਹੇ ਹਾਂ ਤੇ ਪਾਣੀ ਪੀਂਦੇ ਰਹੇ ਹਾਂ, ਸਾਰਿਆਂ ਨੂੰ ਪੁੱਛ ਲਓ, ਇਹ ਪਾਣੀ ਪੀਂਦੇ ਰਹੇ ਹਾਂ ਜਦੋਂ ਪੱਠੇ ਵੱਢਦੇ ਸੀ। ਹੁਣ ਝੋਨਾ ਲਾਇਆ ਵਾ ਸਾਡੇ ਵੀਰਾਂ ਨੇ ਇੱਥੇ, ਤੇ ਝੋਨਾ ਲਾਉਣ ਭਈਏ ਨਹੀਂ ਆਏ, ਮੁਸਕ ਆਉਂਦੀ ਆ, ਪੈਰ ਖਰਾਬ ਹੁੰਦੇ ਆ। ਹੁਣ ਗੰਨਾ ਲਾਇਆ ਵਾ, ਗੰਨਾ ਵੱਢਣ ਭਈਏ ਨਹੀਂ ਆਉਂਦੇ। ਸਾਰਾ ਜਿਹੜਾ ਫਸਲ ਆ ਸਾਰੀ ਖਰਾਬ ਹੋ ਰਹੀ ਆ, ਸੂਰ ਬੜਾ ਆਇਆ ਇੱਥੇ ਜੀ। ਤੇ ਤੁਹਾਡੇ ਸਾਹਮਣੇ ਇੱਧਰ ਨੂੰ ਕੈਮਰਾ ਮਾਰ ਲਓ, ਗੱਡੀਆਂ ਦੋ ਖੜੀਆਂ ਨੇ, ਅੱਗੇ ਵੱਡੀ ਗੱਡੀ ਖੜੀ ਆ, ਪਿੱਛੇ ਟਰਾਲੀ ਖੜੀ ਆ। ਤੇ ਇਹ ਕਿਰਪਾ ਕਰਕੇ ਬੰਦ ਕੀਤਾ ਜਾਵੇ।
ਇਹ ਇੰਨੀ ਗੰਦੀ ਮੱਖੀ ਆ ਜਗਦੀਪ ਭਾਜੀ ਵੀ ਆ ਜਗਤ ਸਿੰਘ ਹੋਣੀ ਖਲੋਤੇ ਆ, ਇਹਨਾਂ ਦੇ ਮੱਖੀ ਲੜ ਗਈ ਸੀ, ਇਹ ਮਹੀਨਾ ਹਸਪੀਟਲ ਦਾਖਲ ਰਹੇ ਆ, ਇਹਨਾਂ ਦਾ ਇੰਨਾ ਮੂੰਹ ਸੁੱਜਾ ਸੀ। ਸਰਪੰਚ ਸਾਹਿਬ ਦੀ ਸੁਣੋ ਗੱਲ।
ਹਾਂਜੀ ਹਾਂਜੀ।
ਐਸੀ ਐਸੀ ਭਾਈਚਾਰੇ ਤੋਂ ਇਹ ਬੰਦਾ ਥੋੜਾ ਹੈਗਾ ਸਰਪੰਚੀ ਦੇ ਲਾਇਕ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ ਪਿੰਡ 'ਚ ਆਇਆ, ਮੈਂ ਤੇ ਵਸਨੀਕ ਕਾਦੀਆਂ ਦਾ, ਸੋਲਾਂ ਸਤਾਰਾਂ ਸਾਲ ਹੋ ਗਏ ਇਸ ਪਿੰਡ ਵਿੱਚ ਆਇਆ। ਪਿੰਡ ਦੇ ਭਾਈਚਾਰੇ ਦੇ ਲੋਕ ਜਿਹੜੇ ਨੇ ਬਹੁਤ ਚੰਗੇ ਬੰਦੇ ਹੈਗੇ ਆ, ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਮੈਂ ਸਾਰਾ ਲੈਕਚਰ ਸੁਣਦਾ ਰਹਿੰਦਾ। ਜਿਹੜਾ ਪਿਛਲਾ ਸਰਪੰਚ ਸਾਹਿਬ ਹੀ ਆ, ਉਹਦਾ ਵੀ ਲੈਕਚਰ ਮੈਂ ਸੁਣਿਆ, ਕਿਉਂਕਿ ਸਾਡੇ ਗੁਰਦੁਆਰੇ ਦੇ ਚੌਂਕ ਦੇ ਵਿੱਚ ਲੈਕਚਰ ਹੁੰਦਾ ਸੀਗਾ। ਉਹ ਕਹਿੰਦਾ ਜੀ ਮੈਨੂੰ Gurdaspur ਮੈਂ ਜਦੋਂ ਮੈਂ ਜਾਂਦਾ ਵਾਂ, ਮੇਰੇ ਯਾਰ ਦੋਸਤ ਕਹਿੰਦੇ ਆ ਕੂੜਾ ਡਿੱਗਿਆ ਯਾਰ, ਤੂੰ ਗੱਡੀ 'ਚ ਪੈਕ ਲੈ ਜਾ, ਤੇਰੇ ਪਿੰਡ Dump ਹੈਗਾ। ਅਸੀਂ ਉਹਨਾਂ ਨੂੰ ਜਿਤਾਇਆ, ਜਿਤਾਉਣ ਦੇ ਬਾਵਜੂਦ ਉਹਨਾਂ ਨੇ ਕੁਛ ਨਹੀਂ ਸੋਚਿਆ, ਪੰਜ ਸਾਲ ਦਾ ਫਿਰ ਐਗਰੀਮੈਂਟ ਕਰਤਾ। ਉਹਦੀ ਬਦੌਲਤ ਨਾਲ ਹੀ ਤੁਹਾਨੂੰ ਪਤਾ ਕੇਸ ਭਾਈ ਸਾਹਿਬ ਹੋਣਾ ਨੇ ਦੱਸ ਹੀ ਦਿੱਤੇ ਆ, ਚਾਰ ਪੰਜ ਕੇਸ ਹੋ ਗਏ ਨੇ। ਮੈਂ ਵੀ ਇਸ ਬਾਰੇ ਦੱਸਣਾ ਚਾਹੁੰਦਾ ਕਿ ਮੇਰੀ ਮਿਸਿਜ ਨੂੰ ਦੋ ਸਾਲ ਹੋ ਗਿਆ ਉਹਦਾ ਟਰੀਟਮੈਂਟ ਚੱਲ ਰਿਹਾ ਕੈਂਸਰ ਦਾ, ਕਾਫੀ ਜਣੇ ਸ਼ਾਇਦ ਜਾਣਦੇ ਵੀ ਹੋਣਗੇ। ਮੈਂ ਆਰਮੀ ਸਰਵਿਸ ਕੀਤੀ ਹੈ ਤੇ ਮੈਂ ਇਸ ਕਰਕੇ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਮੇਰੀ ਮਿਸਿਜ ਦਾ ਇਲਾਜ ਜਿਹੜਾ ਸਰਕਾਰੀ ਇਲਾਜ ਦੇ ਤੌਰ 'ਤੇ ਹੋ ਗਿਆ। ਜੇ ਮੈਂ ਕਿਤੇ ਆਮ ਬੰਦਾ ਹੁੰਦਾ ਤਾਂ ਸ਼ਾਇਦ ਮੇਰੀ ਮਿਸਿਜ ਅੱਜ ਤੱਕ ਪੂਰੀ ਹੋ ਜਾਣੀ ਸੀ, ਕਿਉਂਕਿ ਕੈਂਸਰ ਦਾ ਜਿਹੜਾ ਇਲਾਜ ਹੈ ਬਹੁਤ ਹੀ ਮਹਿੰਗਾ, ਸਾਰੇ ਜਾਣਦੇ ਹੈਗੇ ਆ। ਸਾਡੇ ਪਿੰਡ ਦੇ ਵਿੱਚ ਉਹ ਇਲਾਜ ਖੁਣੋਂ ਦੋ ਤਿੰਨ ਮੌਤਾਂ ਵੀ ਹੋ ਗਈਆਂ। ਸਾਡੇ ਗੁੱਜਰ ਭਾਈਚਾਰੇ ਦਾ ਤਿੰਨ ਮਹੀਨੇ ਹੋਇਆ ਜੇ ਉਹ ਪੂਰੇ ਹੋ ਗਏ ਨੇ। ਤੇ ਇਹ ਜਿਹੜਾ ਗੰਦ ਜਿਹੜਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਇਹ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹ ਗੰਦ ਜਿਹੜਾ ਸਾਡੇ ਪਿੰਡ ਚੋਂ ਬੰਦ ਹੋਣਾ ਚਾਹੀਦਾ ਵਾ। ਜੇਕਰ ਐਸੀ ਦੀ ਸਰਕਾਰ ਆਉਂਦੀ ਹੈ ਤੇ ਜੇ ਮੈਨੂੰ ਇਹ ਕਰਦੇ ਨੇ, ਜੇ ਮੈਂ ਬਣਨਾ ਵਾ ਸਰਪੰਚ, ਸਭ ਤੋਂ ਪਹਿਲਾਂ ਮੇਰਾ ਮੁੱਦਾ ਇਹੋ ਹੀ ਹੋਏਗਾ ਕਿ ਮੈਂ ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਇਸ ਨੂੰ ਬੰਦ ਕਰਾਉਣ ਦੇ ਵਿੱਚ ਜਿੱਥੋਂ ਤੱਕ ਵੀ ਜਿਹੜੇ ਵੀ ਦਰਵਾਜ਼ੇ ਤੱਕ ਜਾਣਾ ਪਏਗਾ, ਮੈਂ ਉਹਨਾਂ ਦੇ ਨਾਲ।
ਬਿਲਕੁਲ। ਸੋ ਬਿਲਕੁਲ ਮੈਂ ਇੱਕ ਗੱਲ ਇੱਥੇ ਸਪਸ਼ਟ ਕਰਨੀ ਚਾਹੁੰਦਾ, ਮੈਂ ਕੋਈ ਇੱਥੇ ਸਰਪੰਚ ਨਹੀਂ ਬਣਾਉਣ ਆਇਆ, ਜਾਂ ਇਹ ਨਾ ਕਹਿ ਦਿਓ ਵੀ ਇਸ ਦੀ ਆੜ ਦੇ ਵਿੱਚ ਅਸੀਂ ਵੋਟਾਂ, ਉਹ ਤੁਹਾਡੀ ਮਰਜ਼ੀ ਹੈ ਜਿਹਨੂੰ ਮਰਜ਼ੀ ਪਾਇਓ। ਪਰ ਮੈਂ ਸਿਰਫ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਬੰਦੇ ਇਸ ਪ- ਪਿੰਡ ਦੀ ਦਾਅਵੇਦਾਰੀ ਕਰਦੇ ਆ, ਉਹਨਾਂ ਵਿੱਚੋਂ ਕਿਹੜੇ ਕਿਹੜੇ ਆਏ ਆ। ਹੁਣ ਇਹ ਵੀ ਗੱਲ ਮੈਂ ਸਪਸ਼ਟ ਕਰ ਦਿਆਂ ਵੀ ਹੋ ਸਕਦਾ ਜਿਹੜੇ ਦਾਅਵੇਦਾਰੀ ਕਰਦੇ ਨੇ ਇਸ ਪਿੰਡ ਦੇ ਵਿੱਚ ਉਮੀਦਵਾਰ ਕਹਿੰਦੇ ਨੇ, ਤਾਂ ਹੋ ਸਕਦਾ ਵੀ ਉਹ ਅ, ਉਹਨਾਂ ਨੂੰ ਇਹ ਖਬਰ ਦਾ ਪਤਾ ਹੀ ਨਾ ਹੋਵੇ ਵੀ ਅਸੀਂ ਇੱਥੇ ਬੋੜਨਾ ਹੈ। ਪਤਾ ਸਾਰਿਆਂ ਨੂੰ ਜੀ, ਤਾਂ ਇਹਨਾਂ ਦੇ ਮੁਤਾਬਕ ਸਾਰਿਆਂ ਨੂੰ ਪਤਾ, ਉਹ ਆਏ ਨਹੀਂ।
ਉਹ ਚਾਹੁੰਦੇ ਨੇ।
ਫੋਨ ਨਹੀਂ ਚੁੱਕਿਆ ਕਹਿੰਦੇ ਕਿਸੇ ਨੇ। ਪਰ ਇਹ ਵੀਰ ਉਹ ਨਹੀਂ ਆ ਰਹੀ ਸੀਗੇ ਵੀ ਜੇ ਸਾਨੂੰ ਜ਼ਿੰਮੇਵਾਰੀ ਮਿਲਦੀ ਹੈ ਤਾਂ ਅਸੀਂ ਇਹਦੇ ਖਿਲਾਫ ਆ। ਪਰ ਆਹ ਦੇਖ ਲਓ ਬਾਈ ਜੀ, ਮੈਂ ਤੁਹਾਨੂੰ ਦਿਖਾ ਦਿਆਂ, ਆਹ ਦਿਖਾ ਦੇ ਯਾਰ, ਮੱਖੀਆਂ ਲੜ ਲੜ ਕੇ ਖੂਨ ਚੱਲਣ ਲੱਗ ਗਿਆ।
ਇਹ ਜਿੱਥੇ ਲੜ ਗਈ ਸੋਚ ਜਾਣੀ ਆ ਜੀ, ਇਦਾਂ ਜ਼ਹਿਰ ਆ।
ਹਾਂਜੀ।
ਹਸਪੀਟਲ ਦਾ ਜੋ ਮੁਰਦੇ ਘਾਟ ਦਾ ਸਾਰਾ ਗੰਦ ਇੱਥੇ ਆਉਂਦਾ ਸਾਲੀ ਦਾ, ਚੋਂਦੀਆਂ ਗੱਡੀਆਂ ਆਉਂਦੀਆਂ ਮੁਰਦੇ ਘਰ ਦੀਆਂ।
ਸੋ ਬਿਲਕੁਲ ਇੱਥੇ ਤਾਂ ਬਹੁਤ ਬੁਰਾ ਹਾਲ ਹੈ, ਤਾਂ ਇਸ ਪਿੰਡਾਂ ਨੂੰ ਬਚਾਇਆ ਜਾਵੇ ਤੇ ਨਾਲ ਇਸ ਇਤਿਹਾਸਕ ਥਾਂ ਨੂੰ ਬਚਾਇਆ ਜਾਵੇ, ਸਾਡੀ ਗੁਜ਼ਾਰਿਸ਼ ਹੈ। ਅ, punjabi lok channel ਹਮੇਸ਼ਾ ਹੀ ਲੋਕਾਂ ਦੀ ਗੱਲ ਕਰਦਾ ਰਹੂਗਾ, ਕਰਦੇ ਆ ਅਸੀਂ ਆਪਣੇ ਇਤਿਹਾਸ ਨੂੰ ਬਚਾਉਣ ਦੇ ਲਈ, ਸਮਾਜ ਨੂੰ ਬਚਾਉਣ ਦੇ ਲਈ ਹਮੇਸ਼ਾ ਅੱਗੇ ਆ। ਉਹਦੇ ਲਈ ਹੁਣ ਤੱਕ ਬਹੁਤ ਸਾਰੀਆਂ ਸਾਨੂੰ ਜਿਹੜੀਆਂ ਮੁਸੀਬਤਾਂ ਝੱਲਣੀਆਂ ਪਈਆਂ, ਅਸੀਂ ਝੱਲਾਂਗੇ, ਕੋਈ ਦਿੱਕਤ ਨਹੀਂ ਉਹਦਾ।
ਆਪੇ ਫਸਲ ਸੜੀ ਜਾਂਦੀ ਆ।
ਪਰ ਆਹ ਦੇਖੋ ਜੀ, ਆਹ ਇੱਥੇ ਫਸਲ ਵੀ ਕਹਿੰਦੇ ਅ, ਸੜ ਗਈ ਹੈ ਨਾਲ, ਤਾਂ ਨਹੀਂ ਹੁੰਦੀ। ਸੋ ਬਿਲਕੁਲ ਤੁਸੀਂ ਵੇਖ ਸਕਦੇ ਹੋ ਸਾਫ਼ ਤੌਰ ਤੇ। ਸੋ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਸ- ਜਲਦੀ ਕਰ ਦਿਓ ਜੀ।
ਮੇਰਾ ਨਾਮ ਜਗਤ ਸਿੰਘ ਹੈ ਜੀ। ਇੱਥੇ ਕੂੜੇ ਉੱਤੇ ਬਹੁਤ ਸਮੱਸਿਆ ਸਾਨੂੰ ਆਉਂਦੀ ਆ, ਬੋ ਆਉਂਦੀ ਹੈ ਇੱਕ ਰਾਤ ਨੂੰ ਜੀ। ਆਪਣੇ ਕਮਾਦਾਂ ਵਿੱਚ ਆਉਂਦੇ ਰਾਖੀ ਕਰਨ ਵਾਸਤੇ ਸੂਰਾਂ ਦੀ, ਤੇ ਸਾਨੂੰ ਕੁੱਤੇ ਪੈ ਜਾਂਦੇ ਜੀ, ਪੰਜੀ ਪੰਜੀ ਕੁੱਤੇ ਪੈਂਦੇ ਇਕੱਠੇ ਬੰਦੇ ਨੂੰ।
ਜੰਗਲੀ ਸੂਰ ਬਹੁਤ ਆ।
ਸੋ ਸੂਰਾਂ ਕਰਕੇ, ਗੰਦ ਕਰਕੇ ਇੱਥੇ ਬਿ- ਬਿਲਕੁਲ ਜਾਨਵਰ ਜਿਹੜੇ ਆ, ਖੁੰਖਾਰੂ ਜਾਨਵਰ ਆਉਂਦੇ ਆ ਬਿਲਕੁਲ।
ਤੇ ਮਰਨ ਵਰਤ ਤੋਂ ਪਹਿਲਾਂ ਨਾਮ ਮੈਂ ਮਰਨ ਵਰਤ ਪਹਿਲਾਂ ਮੈਂ ਰੱਖਾਂਗਾ ਇੱਥੇ।
ਹਾਂਜੀ, ਜੇ ਬੰਦ ਨਾ ਹੋਇਆ ਤਾਂ ਜਗਤ ਸਿੰਘ ਜੀ ਨੇ ਕਿਹਾ ਮੈਂ ਮਰਨ ਵਰਤ ਤੇ ਬੈਠ ਜਾਊਂਗਾ। ਪਰ ਅ, ਜ਼ਰੂਰ ਉਮੀਦ ਕਰਦੇ ਹਾਂ ਵੀ ਸਰਕਾਰਾਂ ਤੱਕ ਜਾਂ ਸਾਡੀਆਂ ਕਮੇਟੀਆਂ ਤੱਕ ਇਹ ਖਬਰ ਨਹੀਂ ਹੁਣ ਤੱਕ ਸੀਗੀ, ਪਰ ਹੁਣ ਇਹ ਖਬਰ ਉਹਨਾਂ ਦੇ ਕੰਨੀ ਪੈਣ ਤੋਂ ਬਾਅਦ ਇਸ ਦੇ ਲਈ ਸਖਤ ਜਿਹੜਾ ਐਕਸ਼ਨ ਲਿਆ ਜਾਊਗਾ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel.